ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ ਪ੍ਰੋਗਰਾਮ ਖਬਰ ਪੜਤਾਲ ਦੇ ਨਾਲ। ਮੇਰੇ ਨਾਲ ਨੇ ਸੀਨੀਅਰ ਜਰਨਲਿਸਟ Surinder Dalla ਜੀ। ਉਹਨਾਂ ਤੋਂ ਜਾਣਦੇ ਹਾਂ ਜੋ ਲਗਭਗ 1-2 ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਨੂੰ ਲੈ ਕੇ, ਬਜਟ ਨੂੰ ਲੈ ਕੇ, ਖਜ਼ਾਨੇ ਨੂੰ ਲੈ ਕੇ ਜੋ ਕੁਝ ਪੰਜਾਬ ਦੇ ਵਿੱਚ ਵਾਪਰਿਆ, ਇਹ ਸਾਰੇ ਸੰਦਰਭ ਦੇ ਵਿੱਚ ਅਸੀਂ ਚਰਚਾ ਕਰਦੇ ਹਾਂ Surinder Dalla ਜੀ ਦੇ ਨਾਲ। ਤੇ ਪਹਿਲਾਂ ਉਹਨਾਂ ਦਾ ਸਵਾਗਤ। ਸਤਿ ਸ਼੍ਰੀ ਅਕਾਲ ਡੱਲਾ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ।
ਡੱਲਾ ਜੀ, ਕੱਲ ਬਜਟ ਪੇਸ਼ ਹੋਇਆ, ਨਿਰਮਲਾ ਸੀਤਾਰਮਨ ਜੀ ਨੇ ਜਿਹੜਾ ਬਜਟ ਪੇਸ਼ ਕੀਤਾ, ਜ਼ਿਕਰ ਆਂਧਰਾ ਪ੍ਰਦੇਸ਼ ਦਾ ਹੋਇਆ, ਜ਼ਿਕਰ ਬਿਹਾਰ ਦਾ ਹੋਇਆ, ਚੋਣਾਂ ਜਿਹੜੀਆਂ ਨੇ ਉਹ ਹਰਿਆਣੇ ਦੇ ਵਿੱਚ ਵੀ ਆਉਣ ਵਾਲੀਆਂ ਨੇ ਤੇ ਮਹਾਰਾਸ਼ਟਰ ਦੇ ਵਿੱਚ ਵੀ। ਪਰ ਅਹਿਮ ਮੁੱਦਾ ਇਹ ਰਿਹਾ, ਪੰਜਾਬ ਦੇ ਵਿੱਚ ਬੜੇ ਦਮਖਮ ਦੇ ਨਾਲ ਭਾਜਪਾ ਨੇ ਚੋਣਾਂ ਲੜੀਆਂ ਸੀਗੀਆਂ, Ravneet Bittu ਹਾਰ ਵੀ ਜਾਂਦੇ ਆ, ਪਰ ਉਹਨਾਂ ਨੂੰ ਇਸ ਲਿਹਾਜ਼ ਨਾਲ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਜਾਂਦਾ ਵੀ 2027 ਨੂੰ ਵੇਖਦਿਆਂ ਹੋਇਆ। ਪਰ ਕੱਲ ਜਦੋਂ ਬਜਟ ਪੇਸ਼ ਕੀਤਾ ਜਾਂਦਾ ਤਾਂ ਪੰਜਾਬ ਵਾਸਤੇ ਜ਼ਿਕਰ ਹੀ ਕੋਈ ਨਹੀਂ ਹੁੰਦਾ, ਕੋਈ ਗੱਲਬਾਤ ਹੀ ਨਹੀਂ ਹੁੰਦੀ। ਪੰਜਾਬ ਨੂੰ ਇੰਨਾ ਬਲਾਈਂਡਲੀ ਇਗਨੋਰ ਕਰ ਦਿੱਤਾ ਜਾਂਦਾ ਹੈ ਕੇਂਦਰ ਸਰਕਾਰ ਵੱਲੋਂ।
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਲਗਭਗ 18-19% ਵੋਟਾਂ ਪੰਜਾਬ ਦੇ ਲੋਕਾਂ ਨੇ ਪਾਈਆਂ ਸੀ। ਮੈਨੂੰ ਲੱਗਦਾ ਸੀ ਕਿ ਇਸ ਵਾਰ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਤਰਜੀਹ ਤੇ ਰੱਖੇਗੀ, ਪਰ ਅਫਸੋਸ ਬੜਾ ਹੋਇਆ ਕਿ ਪੰਜਾਬ 'ਚ ਬਹੁਤ ਸਾਰੀਆਂ ਜ਼ਰੂਰਤਾਂ ਨੇ ਜਿਨ੍ਹਾਂ ਨੂੰ ਕੇਂਦਰ ਦੀ ਸਰਕਾਰ ਨੂੰ ਗੰਭੀਰਤਾ ਦੇ ਨਾਲ ਲੈਣ ਦੀ ਲੋੜ ਹੈ, ਕਿਉਂਕਿ ਅਸੀਂ ਇੱਕ ਸਰਹੱਦੀ ਸੂਬਾ, ਜਦੋਂ ਤਾਂ ਪੰਜਾਬ 'ਚ ਡੀਜੀਪੀ ਦੀ ਤੈਨਾਤੀ ਕਰਨੀ ਹੁੰਦੀ ਉਦੋਂ ਤਾਂ ਕੇਂਦਰ ਹਰਕਤ 'ਚ ਆ ਜਾਂਦਾ ਹੈ, ਪਰ ਜਦੋਂ ਪੰਜਾਬ ਦੀਆਂ ਲੋੜਾਂ ਦੀ ਗੱਲ ਹੁੰਦੀ ਹੈ ਤੇ ਉਦੋਂ ਕੇਂਦਰ ਉਨੀ ਗੰਭੀਰਤਾ ਨਹੀਂ ਵਿਖਾਉਂਦਾ। ਔਰ ਜਿਹੜੀ ਸਾਨੂੰ ਫਸਲਾਂ ਤੇ ਵੀ ਐਮਐਸਪੀ ਮਿਲ ਰਹੀ ਹੈ ਕਣਕ ਤੇ ਝੋਨੇ ਦੀ, ਸੰਦੀਪ ਜੀ, ਉਹ ਵੀ ਇੱਕ ਮਜਬੂਰੀ ਹੈ ਕੇਂਦਰ ਦੀਆਂ ਸਰਕਾਰਾਂ ਦੀ ਕਿ ਉਹ ਐਮਐਸਪੀ ਤੇ ਕਣਕ ਤੇ ਝੋਨਾ ਚੱਕਣਾ ਨਹੀਂ ਛੱਡ ਸਕਦੀਆਂ, ਕਿਉਂਕਿ ਉਹਦੇ ਨਾਲ ਜਿਹੜੀ ਦੇਸ਼ ਦੀ ਅੰਨ ਭੰਡਾਰ ਦੀ ਜਿਹੜੀ ਸਮੱਸਿਆ ਉਹ ਖੜੀ ਹੋ ਸਕਦੀ ਹੈ। ਇਸ ਕਰਕੇ ਮਜਬੂਰੀ ਤੋਂ ਬਿਨਾਂ ਪਿਛਲੇ ਕੁਝ ਸਮੇਂ 'ਚ ਕੇਂਦਰ ਦੀਆਂ ਸਰਕਾਰਾਂ ਨੇ ਪੰਜਾਬ ਨੂੰ ਤਰਜੀਹ 'ਚ ਰੱਖਿਆ ਹੋਵੇ, ਇਹ ਮੈਨੂੰ ਕਦੀ ਨਜ਼ਰ ਨਹੀਂ ਆਇਆ। ਪਰ ਇਸ ਵਾਰ ਕਿਉਂਕਿ BJP ਨੂੰ 18-19% ਵੋਟਾਂ ਮਿਲੀਆਂ ਸੀ, ਇਹ ਲੱਗਦਾ ਸੀ ਕਿ ਇਸ ਵਾਰ BJP ਦੀ ਕੇਂਦਰ ਸਰਕਾਰ ਜਾਂ ਕੋਈ ਵੀ ਕੇਂਦਰ ਸਰਕਾਰ ਸਮੇਂ ਦੀ ਪੰਜਾਬ ਪ੍ਰਤੀ ਦਿਆਲੂ ਬਣੇਗੀ। ਮੈਨੂੰ ਇਹ ਲੱਗਦਾ ਸੀ ਕਿ ਘੱਟੋ ਘੱਟ ਜੀ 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 ਸੰਦੀਪ ਜੀ,
ਤੁਸੀਂ ਇੱਕ ਜ਼ਿਕਰ ਕੀਤਾ, ਸ਼ਬਦ ਇਸਤੇਮਾਲ ਕੀਤਾ, ਤਰਜੀਹ ਤੇ ਪੰਜਾਬ ਨੂੰ ਕਿਸੇ ਨੇ ਨਹੀਂ ਰੱਖਿਆ। ਕਾਂਗਰਸ ਦੇ ਜਿਹੜੇ ਹੁਣ ਨੁਮਾਇੰਦੇ ਨੇ, ਜਿਹੜੇ ਜਿੱਤੇ ਹੋਏ ਮੈਂਬਰ ਪਾਰਲੀਮੈਂਟ ਨੇ, ਉਹ ਵਿਰੋਧ ਕਰ ਰਹੇ ਆ, ਕਹਿੰਦੇ ਪੰਜਾਬ ਨੂੰ ਦਿੱਤਾ ਹੀ ਕੁਛ ਨਹੀਂ। ਪਰ ਤੁਸੀਂ ਕਹਿ ਰਹੇ ਹੋ ਤਰਜੀਹ ਤੇ ਨਹੀਂ ਰੱਖਿਆ, ਤੇ ਲੰਮਾ ਸਮਾਂ ਤੇ ਇਸ ਦੇਸ਼ ਤੇ ਰਾਜ ਕਾਂਗਰਸ ਨੇ ਕੀਤਾ, ਤੇ ਤਰਜੀਹ ਤੇ ਫਿਰ ਇਹਦੇ ਹਿਸਾਬ ਨਾਲ ਪੰਜਾਬ ਨੂੰ ਕਦੀ ਕਿਸੇ ਨੇ ਵੀ ਨਹੀਂ ਦਿੱਤੀ। ਤੇ ਹੁਣ ਇਹ ਜਿਹੜਾ ਵਿਰੋਧ ਕੀਤਾ ਜਾ ਰਿਹਾ, ਇਹਦਾ ਆਧਾਰ ਕੀ ਆ?
ਬਿਲਕੁਲ, ਦੇਖੋ, ਤਰਜੀਹ ਪੰਜਾਬ ਨੂੰ ਕਾਂਗਰਸ ਨੇ ਵੀ ਨਹੀਂ ਦਿੱਤੀ। ਪੰਜਾਬ ਦੇ ਪਾਣੀ ਕਿਹਨੇ ਵੰਡੇ? ਕਾਂਗਰਸ ਦੀ ਸਰਕਾਰ ਨੇ। ਪੰਜਾਬ ਦਾ ਪੁਨਰਗਠਨ ਕਿਸਨੇ ਕੀਤਾ? ਕਾਂਗਰਸ ਨੇ। ਪੰਜਾਬ ਦੇ ਬਿਜਲੀ ਬਾਰੇ, ਪਾਵਰ ਬਾਰੇ ਅਧਿਕਾਰ ਕਿਹਨੇ ਬਦਲੇ? ਕਾਂਗਰਸ ਨੇ। ਤੇ ਇਸ ਕਰਕੇ ਅਗਰ ਅਸੀਂ ਕਾਂਗਰਸ ਨੂੰ ਕਲੀਨ ਚਿੱਟ ਦਈਏ ਤੇ ਸਿਰਫ BJP ਤੇ ਦੋਸ਼ ਲਾਈਏ, ਇਹ ਵੀ ਠੀਕ ਨਹੀਂ। ਮੈਂ ਕਹਿ ਰਿਹਾ ਕਿ ਸਮੇਂ-ਸਮੇਂ ਦੀਆਂ ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਨੇ, ਉਹ ਪੰਜਾਬ ਦੇ ਪ੍ਰਤੀ ਓਨੀਆਂ ਦਿਆਲੂ ਨਹੀਂ ਰਹੀਆਂ ਜਿੰਨਾ ਰਹਿਣਾ ਚਾਹੀਦਾ ਸੀ। ਅਸੀਂ ਕਾਲਾ ਦੌਰ ਵੀ ਹੰਢਾਇਆ, ਕਾਲੇ ਦੌਰ ਤੋਂ ਬਾਅਦ ਵੀ ਕੇਂਦਰ ਦੀ ਸਰਕਾਰ ਆਈ, ਫਿਰ BJP ਦੀ ਆਈ, ਫਿਰ ਵੀ ਪੰਜਾਬ ਨੂੰ ਤਰਜੀਹੀ ਤੌਰ ਦੇ ਉੱਤੇ ਨਹੀਂ ਦੇਖਿਆ ਗਿਆ। ਦੇਖੋ, ਕੱਲੀਆਂ ਸੜਕਾਂ ਪੰਜਾਬ 'ਚ ਬਣਾ ਕੇ, ਅਸੀਂ ਕੱਲੇ ਐਕਸਪ੍ਰੈਸ ਹਾਈਵੇ ਬਣਾ ਕੇ ਇਹ ਕਹਿ ਦਈਏ ਕਿ ਅਸੀਂ ਪੰਜਾਬ ਦਾ ਬਹੁਤ ਜ਼ਿਆਦਾ ਵਿਕਾਸ ਕਰਤਾ, ਜਿਵੇਂ ਸੁਖਬੀਰ ਬਾਦਲ ਦਾਅਵੇ ਕਰਦੇ ਨੇ ਕਿ ਅਸੀਂ ਪੰਜਾਬ 'ਚ ਸੜਕਾਂ ਬਣਾਤੀਆਂ, ਪੁਲ ਬਣਾਤੇ। ਦੇਖੋ, ਜਿਹੜਾ ਖੇਤੀ ਸੈਕਟਰ ਹੈ ਨਾ ਜੀ, ਸਾਡੇ ਮੁਲਕ ਦਾ ਸਭ ਤੋਂ ਵੱਡਾ ਸੈਕਟਰ ਹੈ ਜਿਹੜਾ, ਉਹ ਖੇਤੀਬਾੜੀ ਦਾ ਸੈਕਟਰ ਹੈ। ਮੁਲਕ ਦੀ ਵੱਡੀ ਆਬਾਦੀ ਖੇਤੀਬਾੜੀ ਦੇ ਆਲੇ ਦੁਆਲੇ ਘੁੰਮਦੀ ਹੈ ਔਰ ਪੰਜਾਬ ਤਾਂ ਅਸੀਂ ਨਿਰਾ ਪੁਰਾਈ ਖੇਤੀ ਆਧਾਰਿਤ ਸੂਬਾ, ਔਰ ਪੰਜਾਬ ਖੇਤੀ ਬਿਨਾਂ ਸੁਪਨਿਆਂ 'ਚ ਵੀ ਨਹੀਂ ਵੇਖਿਆ ਜਾ ਸਕਦਾ। ਉਦਯੋਗੀਕਰਨ ਦੀ ਸਾਨੂੰ ਲੋੜ ਹੈ, ਪਰ ਉਸ ਪੱਧਰ ਤੇ ਉਦਯੋਗੀਕਰਨ ਪੰਜਾਬ 'ਚ ਹੈ ਨਹੀਂ। ਹੁਣ ਇਸ ਵਾਰ ਉਮੀਦ ਕੀ ਕੀਤੀ ਜਾ ਰਹੀ ਸੀ? ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ 18-19% ਵੋਟਾਂ BJP ਨੂੰ ਮਿਲੀਆਂ ਨੇ। ਇਸ ਵਾਰ BJP ਪੰਜਾਬ ਦੇ ਪੇਂਡੂ ਤੇ ਸ਼ਹਿਰੀ ਖੇਤਰ ਦੋਹਾਂ ਵਾਲੇ ਪਾਸੇ ਸੋਚੂ, ਕਿਉਂਕਿ ਪਿੱਛੇ ਜਿਹੇ ਜਦੋਂ BJP ਦੀਆਂ ਮੀਟਿੰਗਾਂ ਹੋਈਆਂ, ਸੁਨੀਲ ਜਾਖੜ ਉਹਦੇ 'ਚ ਉਹਨਾਂ ਦੇ ਪ੍ਰਧਾਨ ਔਰ ਹੋਰ ਲੀਡਰ, ਇਹ ਦਾਅਵਾ BJP ਵੱਲੋਂ ਕੀਤਾ ਗਿਆ ਸੀ ਕਿ ਅਸੀਂ ਹੁਣ ਪਿੰਡਾਂ 'ਚ ਜਾਣਾ ਹੈ, BJP ਦੀ ਛਵੀ ਵਿਰੋਧੀਆਂ ਵੱਲੋਂ ਖਰਾਬ ਕੀਤੀ ਗਈ, ਅਸੀਂ ਕਿਸਾਨ ਵਿਰੋਧੀ ਨਹੀਂ ਆ। ਜਦੋਂ ਗੱਲ ਪਾਰਲੀਮੈਂਟ ਦੇ ਸੈਸ਼ਨ 'ਚ ਬਜਟ ਦੀ ਆਉਂਦੀ ਹੈ, ਤੁਸੀਂ ਮੈਨੂੰ ਦੱਸੋ, ਅਸੀਂ ਇੱਕ ਸਰਹੱਦੀ ਸਟੇਟ ਆ, ਨਸ਼ੇ ਦੀ ਸਮੱਸਿਆ ਸਾਡੇ ਪਾਕਿਸਤਾਨ ਵਾਲੇ ਪਾਸਿਓਂ, ਅੱਤਵਾਦ ਦੀ ਸਮੱਸਿਆ ਸਾਡੇ ਪਾਕਿਸਤਾਨ ਵਾਲੇ ਪਾਸਿਓਂ, ਤੇ ਵੱਡੇ ਵੱਡੇ ਦਾਅਵੇ ਦੋਵੇਂ ਸਮੇਂ-ਸਮੇਂ ਦੀਆਂ ਸਰਕਾਰਾਂ ਕੇਂਦਰ ਵਾਲੀਆਂ ਕਰਦੀਆਂ ਰਹੀਆਂ। ਨਸ਼ੇ ਨੂੰ ਲੜਨ ਲਈ ਪੰਜਾਬ ਨੂੰ ਕੋਈ ਪੈਸਾ ਦਿੱਤਾ ਹੋਵੇ? ਪੰਜਾਬ 'ਚ ਕਾਲੇ ਦੌਰ ਦੇ ਸਮੇਂ ਜਿਹੜਾ ਪੈਸਾ ਲੱਗਿਆ, ਜਿਹੜਾ ਫੌਜ ਦਾ ਵੀ ਖਰਚਾ ਆਇਆ, ਉਹ ਵੀ ਪੰਜਾਬ ਦੇ ਜਿੰਮੇ ਪੈ ਗਿਆ। ਮੇਰੇ ਕਹਿਣ ਦਾ ਮਤਲਬ ਹੈ ਕਿ ਤਰਜੀਹ 'ਚ ਪੰਜਾਬ ਨੂੰ ਨਹੀਂ ਰੱਖਿਆ। ਹੁਣ ਉਹ ਤਰਜੀਹ ਕੀ ਹੋਣੀ ਚਾਹੀਦੀ ਹੈ? ਦੇਖੋ, ਤਰਜੀਹ ਇਹ ਹੋਣੀ ਚਾਹੀਦੀ ਹੈ ਕਿ ਪੰਜਾਬ ਨੂੰ ਕੋਈ 1.5, 2, 2.5 ਲੱਖ ਕਰੋੜ ਦਾ ਪੈਕੇਜ ਦਿੱਤਾ ਜਾਵੇ। ਹੁਣ ਜਦੋਂ ਫਾਈਨਾਂਸ ਕਮਿਸ਼ਨ ਪੰਜਾਬ ਆਇਆ ਹੋਇਆ 21 ਤੋਂ 24 ਜੁਲਾਈ ਤੱਕ, ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਇਹ ਪਲਾਨ ਦਿੱਤਾ ਗਿਆ ਕਿ ਘੱਟੋ ਘੱਟ ਸਾਨੂੰ 1.25 ਲੱਖ, 1.5 ਲੱਖ ਕਰੋੜ ਪੰਜਾਬ ਨੂੰ ਚਾਹੀਦਾ ਹੈ ਜੇ ਅਸੀਂ ਪੰਜਾਬ ਨੂੰ ਪੈਰਾਂ ਸਿਰ ਕਰਨਾ ਹੈ। ਔਰ ਮੈਂ ਅੱਜ ਹੀ ਸਟੇਟਮੈਂਟਾਂ ਪੜ੍ਹ ਰਿਹਾ ਸੀ, ਪ੍ਰਤਾਪ ਬਾਜਵਾ ਉਹਨਾਂ ਦਾ ਇੱਕ ਬਿਆਨ ਆਇਆ ਕਿ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਦਾ ਖਜ਼ਾਨਾ ਖਾਲੀ ਕਰਤਾ। ਮੈਨੂੰ ਹਾਸਾ ਬੜਾ ਆਇਆ।
3, 3.25 ਲੱਖ ਕਰੋੜ ਦਾ ਕਰਜ਼ਈ ਸਾਨੂੰ ਅਕਾਲੀ ਦਲ ਤੇ ਕਾਂਗਰਸ ਵਾਲੇ ਬਣਾ ਕੇ ਗਏ ਨੇ, ਤੇ ਭਗਵੰਤ ਮਾਨ ਨੂੰ ਤਾਂ ਹਜੇ 2 ਸਾਲ ਹੀ ਹੋਏ ਨੇ। ਜੇ ਭਗਵੰਤ ਮਾਨ ਨੇ 50,000 ਕਰੋੜ ਦਾ ਕਰਜ਼ਾ ਲੈ ਵੀ ਲਿਆ ਤੇ ਉਹਦਾ ਕਾਰਨ ਸਭ ਤੋਂ ਵੱਡਾ ਇਹੀ ਹੈ ਕਿ ਜਿਹੜਾ ਪਿਛਲਿਆਂ ਨੇ 3.25 ਲੱਖ ਕਰੋੜ ਪੰਜਾਬ ਤੇ ਕਰਜ਼ਾ ਚੜਾਇਆ। ਸੋ ਜਦੋਂ ਇੱਕ ਵਾਰੀ ਕਰਜ਼ੇ ਦੀ ਪੰਡ ਸਿਰ ਤੇ ਆਉਂਦੀ ਹੈ ਤੇ ਫਿਰ ਅਗਲੀਆਂ ਪੀੜ੍ਹੀਆਂ ਮਜਬੂਰ ਹੋ ਜਾਂਦੀਆਂ ਨੇ ਕਰਜ਼ਾ ਚੱਕਣ ਲਈ, ਕਿਉਂਕਿ ਕਰਜ਼ੇ ਦੀ ਕਿਸ਼ਤ ਵੀ ਲਾਹੁਣੀ ਪੈਂਦੀ ਹੈ। ਤੇ ਪੰਜਾਬ ਕੋਲੇ ਤਾਂ ਕਰਜ਼ੇ ਦੀ ਕਿਸ਼ਤ ਲਾਹੁਣ ਜੋਗਾ ਵੀ ਪੈਸਾ ਨਹੀਂ। ਸਾਡੀ ਕਮਾਈ ਦੇ ਨਾਲੋਂ ਕਰਜ਼ੇ ਦਾ ਬੋਝ ਸਾਡੇ ਤੇ ਵੱਡਾ, ਉਨੀ ਸਾਡੀ ਸਾਲਾਨਾ ਕਮਾਈ ਨਹੀਂ ਜਿੰਨਾ ਸਾਡੇ ਸਿਰ ਤੇ ਕਰਜ਼ਾ ਖੜਾ 3.25, 3.5 ਲੱਖ ਕਰੋੜ ਦਾ। ਸੋ ਕੇਂਦਰ ਨੂੰ ਚਾਹੀਦਾ ਕੀ ਸੀ ਫੌਰੀ ਤੌਰ ਤੇ? ਪੰਜਾਬ ਵਰਗੇ ਸੂਬੇ ਨੂੰ, ਜਿੱਥੇ 18-19% ਵੋਟਾਂ BJP ਨੂੰ ਮਿਲੀਆਂ, ਜਿੱਥੇ BJP ਸੁਪਨਾ ਵੇਖਦੀ ਹੈ ਕਿ ਅਸੀਂ ਆਪਣੇ ਦਮ ਤੇ ਸਰਕਾਰ 27 ਚ ਬਣਾਵਾਂਗੇ, ਜੇ ਇਹ ਹਾਲ ਰਿਹਾ ਤੇ 27 ਤੱਕ ਪਹੁੰਚਦੇ ਪਹੁੰਚਦੇ BJP 18-19% ਵੋਟ ਬੈਂਕ ਬਚਾ ਲੇ, ਇਹ ਵੀ ਬਹੁਤ ਵੱਡੀ ਉਪਲਬਧੀ ਹੋਏਗੀ। 1.5-2 ਲੱਖ ਕਰੋੜ ਦਾ ਪੈਕੇਜ ਪੰਜਾਬ ਨੂੰ ਘੱਟੋ ਘੱਟ ਚਾਹੀਦਾ ਸੀ, ਪੰਜਾਬ ਆਰਥਿਕ ਤੌਰ ਤੇ ਆਪਣੇ ਪੈਰਾਂ ਤੇ ਖੜਾ ਹੋਵੇ, ਪੰਜਾਬ 'ਚ ਨਵੀਆਂ ਭਰਤੀਆਂ ਹੋ ਸਕਣ, ਪੰਜਾਬ ਦੇ ਵਿੱਚ ਪੁਲਿਸ ਦੀ ਨਵੀਂ ਭਰਤੀ ਹੋ ਸਕੇ, ਪੰਜਾਬ ਦੇ ਵਿੱਚ ਉਹ ਤਰਜੀਹ ਵਾਲੀਆਂ ਚੀਜ਼ਾਂ ਸੂਬੇ ਦੀ ਸਰਕਾਰ ਕਰ ਸਕੇ ਜਿਹੜੀਆਂ ਜ਼ਰੂਰੀ ਨੇ। ਪੁਲਿਸ ਦਾ ਆਧੁਨਿਕੀਕਰਨ ਹੈ, ਸਾਡੇ ਬਾਰਡਰ ਦੇ ਉੱਤੇ ਆਧੁਨਿਕੀਕਰਨ ਕਰਨਾ ਹੈ, ਸਾਡੇ ਪੰਜਾਬ ਦੇ ਵਿੱਚ ਉਦਯੋਗ ਖੜੇ ਹੋ ਸਕਣ। ਉਦਯੋਗ ਪੰਜਾਬ 'ਚ ਉਸ ਪੱਧਰ ਤੇ ਨਹੀਂ ਹੈ, ਪਰ ਘੱਟੋ ਘੱਟ ਕੇਂਦਰ ਅਗਰ 20 ਸਾਲਾਂ ਲਈ ਇਹ ਕਹਿ ਦਿੰਦਾ ਕਿ ਪੰਜਾਬ 'ਚ ਉਦਯੋਗ ਲਾਓ, ਅਸੀਂ 20 ਸਾਲ ਪੰਜਾਬ ਨੂੰ ਟੈਕਸ ਫ੍ਰੀ ਸਟੇਟ ਬਣਾਉਂਦੇ ਹਾਂ, ਤੇ 20 ਸਾਲ ਦੇ ਵਿੱਚ ਹੀ ਪੰਜਾਬ 'ਚ ਦੁਨੀਆ ਭਰ ਦੇ ਉਦਯੋਗ ਆ ਸਕਦੇ ਨੇ। ਉੱਦਾਂ ਜਿੰਨੀ ਮਰਜ਼ੀ ਕੋਸ਼ਿਸ਼ ਭਗਵੰਤ ਮਾਨ ਕਰਦੇ ਰਹਿਣ, ਪਹਿਲਾਂ ਸੁਖਬੀਰ ਬਾਦਲ ਨੇ ਵੀ ਦੁਬਈ ਦੇ ਦੌਰੇ ਕਰਕੇ ਦੇਖ ਲਏ ਕਿੰਨਾ ਕੁ ਉਦਯੋਗ ਪੰਜਾਬ 'ਚ ਆਇਆ। ਵੱਡੀਆਂ ਉਦੋਂ ਤਾਂ ਦੇਖੋ, ਜਿੰਨੀ ਦੇਰ ਅਕਾਲੀ ਦਲ ਦੀ ਸਰਕਾਰ ਸੀ, BJP ਵਾਲੇ ਮਤ ਕਹਿਣ ਕਿ ਸਾਨੂੰ ਪੰਜਾਬ 'ਚ ਮੌਕਾ ਨਹੀਂ ਮਿਲਿਆ। ਜਦੋਂ ਅਕਾਲੀ ਦਲ ਦੀ ਸਰਕਾਰ ਸੀ, BJP ਵਾਲੇ ਨਾਲ ਸੀ। ਵੱਡੇ ਵੱਡੇ ਮੰਤਰਾਲੇ ਪੰਜਾਬ 'ਚ BJP ਨੇ ਵੀ ਹੰਢਾਏ ਆ, ਸ਼ਹਿਰੀ ਵਿਕਾਸ ਦੇ ਮੰਤਰਾਲੇ ਤਾਂ BJP ਕੋਲ ਹੀ ਰਹੇ ਨੇ। ਇਸ ਕਰਕੇ BJP ਨੂੰ ਅਸੀਂ ਇਹ ਦੋਸ਼ ਮੁਕਤ ਨਹੀਂ ਕਰ ਸਕਦੇ ਕਿ BJP ਪੰਜਾਬ 'ਚ ਕਦੀ ਸੱਤਾ 'ਚ ਨਹੀਂ ਆਈ। ਅਕਾਲੀਆਂ ਨਾਲ ਮਿਲ ਕੇ ਪੰਜਾਬ 'ਚ BJP ਨੇ ਸੱਤਾ ਹੰਢਾਈ ਹੈ। ਸੋ ਜੇ ਪੁਲ ਪਲ ਬਣਾਏ ਆ ਜਿਹੜੇ ਸੁਖਬੀਰ ਬਾਦਲ ਔਰ BJP ਵਾਲੇ ਕ੍ਰੈਡਿਟ ਲੈਂਦੇ ਆ ਜਿਹਦਾ, ਕੱਲੇ ਪੁਲਾਂ ਨਾਲ ਪੰਜਾਬ ਨਹੀਂ ਚੱਲਣਾ। ਜੇ ਪੁਲਾਂ ਨਾਲ ਪੰਜਾਬ ਚੱਲਦਾ ਹੁੰਦਾ ਤੇ ਅੱਜ ਪੰਜਾਬ ਘਾਟੇ 'ਚ ਨਾ ਹੁੰਦਾ। ਇਸ ਕਰਕੇ ਟੈਕਸ ਫ੍ਰੀ ਸਟੇਟ ਪੰਜਾਬ ਨੂੰ ਬਣਾਇਆ ਜਾਣਾ ਚਾਹੀਦਾ ਸੀ, ਜਿਹਦੇ ਬਾਰੇ ਉੱਕਾ ਨਹੀਂ ਸੋਚਿਆ ਗਿਆ। ਕਿਸਾਨਾਂ ਦੀ ਕਰਜ਼ਾ ਮਾਫੀ ਬਾਰੇ ਸੋਚਿਆ ਜਾਣਾ ਚਾਹੀਦਾ ਸੀ। ਔਰ ਮੈਂ ਤੁਹਾਡੇ ਸਵਾਲ ਤੋਂ ਪਹਿਲਾਂ ਦੋ ਗੱਲਾਂ ਨਿਬੇੜੂੰਗਾ। ਮੈਂ ਕਾਂਗਰਸੀ ਦੇਖ ਰਿਹਾ ਸੀ ਅੱਜ ਦਿੱਲੀ 'ਚ ਪਾਰਲੀਮੈਂਟ 'ਚ, ਕਾਂਗਰਸੀ ਪੰਜਾਬ ਵਾਲੇ ਧਰਨੇ ਮਾਰ ਰਹੇ ਸੀ, ਨਾਅਰੇ ਮਾਰ ਰਹੇ ਸੀ ਕਿ BJP ਨੇ ਪੰਜਾਬ ਨੂੰ ਕੁਝ ਨਹੀਂ ਦਿੱਤਾ। ਇਹ ਸਾਰੇ ਇੱਕੋ ਥੈਲੀ ਦੇ ਚੱਟੇ ਵੱਟੇ ਨੇ। ਹੁਣ ਮੈਨੂੰ ਕਾਂਗਰਸ ਵਾਲੇ ਇਹ ਦੱਸਣ, ਕਾਂਗਰਸ ਵਾਲੇ ਬੜੇ ਖੁਸ਼ ਹੋਏ, BJP ਵਾਲੇ ਬੜੇ ਖੁਸ਼ ਹੋਏ, ਕਹਿੰਦੇ ਕਿ ਕਾਂਗਰਸ ਦੀ ਸਰਕਾਰ ਨੇ ਸਰਕਾਰੀ ਮੁਲਾਜ਼ਮਾਂ ਤੇ ਪਾਬੰਦੀ ਲਾਈ ਸੀ ਵੀ ਤੁਸੀਂ ਆਰਐਸਐਸ ਦੇ ਪ੍ਰੋਗਰਾਮਾਂ 'ਚ ਨਹੀਂ ਜਾ ਸਕਦੇ, ਤੇ ਬੜੇ ਖੁਸ਼ ਹੋਏ BJP ਵਾਲੇ ਕਿ ਮੋਦੀ ਸਾਹਿਬ ਨੇ ਕਾਂਗਰਸ ਵੇਲੇ ਲਿਆ ਗਿਆ ਇੱਕ ਗੈਰ ਸੰਵਿਧਾਨਿਕ ਫੈਸਲਾ ਬਦਲਤਾ।
ਤੇ ਇਹ ਵੀ BJP ਵਾਲੇ ਕਹਿ ਦੇਣ, ਪੰਜਾਬ ਵਾਲੇ ਘੱਟੋ ਘੱਟ, ਕਿ ਕਾਂਗਰਸ ਵੇਲੇ ਜਿਹੜਾ ਪਾਣੀ ਵੰਡਿਆ ਗਿਆ ਗਲਤ ਤਰੀਕੇ ਨਾਲ ਪੰਜਾਬ ਦਾ, ਮੋਦੀ ਸਾਹਿਬ ਵਿਖਾਓ ਹਿੰਮਤ, ਜਿਹੜਾ ਗਲਤ ਫੈਸਲਾ ਕਾਂਗਰਸ ਨੇ ਪੰਜਾਬ ਦੇ ਪਾਣੀਆਂ ਦਾ ਵੰਡਿਆ ਸੀ ਉਹਨੂੰ ਵੀ ਕਰੋ ਰੱਦ। ਮੁਲਾਜ਼ਮਾਂ ਤੇ ਤਾਂ ਤੁਸੀਂ ਪਾਬੰਦੀ ਹਟਾਤੀ ਵੀ ਜਾਓ ਆਰਐਸਐਸ ਦੇ ਪ੍ਰੋਗਰਾਮਾਂ 'ਚ, ਉਹਦਾ ਮੈਂ ਵੀ ਸਵਾਗਤ ਕਰਦਾ। ਮੁਲਾਜ਼ਮਾਂ ਨੂੰ ਵੀ ਪੂਰਾ ਹੱਕ ਹੋਣਾ ਚਾਹੀਦਾ ਹੈ, ਉਹ ਜਿਹੜੀ ਮਰਜ਼ੀ ਧਾਰਮਿਕ ਜਾਂ ਸਮਾਜਿਕ ਗਤੀਵਿਧੀ 'ਚ ਜਾਣ, ਪਰ ਪਾਣੀਆਂ ਦੇ ਫੈਸਲੇ ਜਿਹੜੇ ਕਾਂਗਰਸ ਨੇ ਕੀਤੇ ਉਹ ਰੱਦ ਕਰੋ। ਪੁਨਰਗਠਨ ਐਕਟ 1964 'ਚ ਜਿਹੜੇ ਸਮਝੌਤੇ ਹੋਏ ਉਹ ਬਹਾਲ ਕਰੋ। ਕਿਸਾਨਾਂ ਦੇ 3 ਖੇਤੀ ਕਾਨੂੰਨ ਰੱਦ ਕਰਕੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਰੋ। ਪੰਜਾਬ ਦੀ ਰਾਜਧਾਨੀ ਆਰਜ਼ੀ ਤੌਰ ਤੇ ਹਰਿਆਣੇ ਦੇ ਨਾਲ ਸਾਂਝੀ ਬਣਾਈ ਗਈ ਸੀ, ਜਿਹੜੀ ਪੱਕੀ ਮੋਹਰ ਲਾਤੀ। ਮੋੜੋ ਪੰਜਾਬ ਦੀ ਰਾਜਧਾਨੀ, ਘੱਟੋ ਘੱਟ ਇੰਨਾ ਸੋਹਣਾ ਸ਼ਹਿਰ ਪੰਜਾਬ ਦੇ ਹਿੱਸੇ ਆਵੇ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਕਾਂਗਰਸੀ ਅੱਜ ਪੰਜਾਬ ਚੋਂ ਜਿੱਤੇ ਐਮਪੀ ਵੀ ਪਾਰਲੀਮੈਂਟ 'ਚ ਧਰਨੇ ਮਾਰਦੇ ਆ, ਇਹਨਾਂ ਕੋਲੇ ਵੀ ਇਹਨਾਂ ਧਰਨਿਆਂ ਦਾ ਵਿਰੋਧ ਦਾ ਕੋਈ ਠੋਸ ਆਧਾਰ ਨਹੀਂ ਹੈ। ਔਰ ਕਿਸੇ ਨੇ ਕੋਈ ਮੀਟਿੰਗ ਨਹੀਂ ਕੀਤੀ ਬਜਟ ਸੈਸ਼ਨ ਤੋਂ ਪਹਿਲਾਂ ਪੰਜਾਬ ਵਾਲਿਆਂ ਨੇ। ਤੁਸੀਂ ਮੈਨੂੰ ਕਾਂਗਰਸ ਦੇ ਵਿਰੋਧੀ ਧਿਰ ਵਾਲੇ ਜਾਂ ਆਮ ਆਦਮੀ ਪਾਰਟੀ ਦੇ ਐਮਪੀ ਅੱਜ BJP ਦਾ ਵਿਰੋਧ ਕਰਦੇ ਆ, ਉਹ ਠੀਕ ਹੈ, ਕਰਨਾ ਬਣਦਾ ਵੀ ਹੈ, ਪਰ ਇਹਨਾਂ ਕੋਲੇ ਆਪਣਿਆਂ ਕੋਲੇ ਵੀ ਕੋਈ ਯੋਜਨਾ ਨਹੀਂ ਹੈ। ਇਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਅਸੀਂ ਸਾਡੀਆਂ ਪੰਜਾਬ ਲਈ ਮੰਗਾਂ ਕੀ ਹੈ। ਜੇ ਕਾਂਗਰਸ ਤੇ ਆਪ ਵਾਲੇ ਕਹਿੰਦੇ ਸਾਨੂੰ ਪਤਾ ਹੈ ਪੰਜਾਬ ਲਈ ਸਾਨੂੰ ਕੀ ਚਾਹੀਦਾ, ਤੇ ਫਿਰ ਪਾਰਲੀਮੈਂਟ ਦੇ ਸੈਸ਼ਨ ਤੋਂ ਪਹਿਲਾਂ ਕੋਈ ਬਲੂ ਪ੍ਰਿੰਟ ਲੈ ਕੇ ਆਉਂਦੇ ਪੰਜਾਬ ਦੇ ਲੋਕਾਂ ਲਈ ਕਿ ਅਸੀਂ ਪੰਜਾਬ ਦੇ ਲਈ ਇਹ ਮੰਗ ਕਰਦੇ ਹਾਂ। ਅਸੀਂ ਕੋਈ ਵਿਧਾਨ ਸਭਾ ਦਾ ਸੈਸ਼ਨ ਹੀ ਸੱਦਿਆ ਹੁੰਦਾ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਅਗਰ ਵਿਧਾਨ ਸਭਾ ਦਾ ਸੈਸ਼ਨ ਬੁਲਾ ਲੈਂਦੇ ਜਾਂ ਪੰਜਾਬ 'ਚ ਕੋਈ ਆਲ ਪਾਰਟੀ ਮੀਟਿੰਗ ਹੁੰਦੀ ਮਹੀਨਾ ਕੁ ਪਹਿਲਾਂ, ਤੇ ਅਸੀਂ ਮਤੇ ਪਾਸ ਕਰਕੇ ਮੰਗਾਂ ਦੇ ਰੂਪ 'ਚ ਵਿੱਤ ਮੰਤਰੀ ਬੀਬੀ ਸੀਤਾਰਮਨ ਨੂੰ ਤੇ narinder modi ਜੀ ਨੂੰ ਦੇ ਕੇ ਆਉਂਦੇ ਵੀ ਆਹ ਸਾਡੀਆਂ ਮੰਗਾਂ ਨੇ, ਅਸੀਂ ਸਾਰੀਆਂ ਪਾਰਟੀਆਂ ਇਕੱਠੀਆਂ, ਤੇ ਫੇਰ ਆਪਾਂ ਦੇਖਦੇ ਕਿ BJP ਵਾਲੇ ਉਹਦੇ 'ਚ ਸਾਡਾ ਸਾਥ ਦਿੰਦੇ ਨੇ ਜਾਂ ਨਹੀਂ ਦਿੰਦੇ, ਤੇ BJP ਦੀ ਵੀ ਫਿਰ ਉਹਦੇ 'ਚ ਹਮਾਇਤ ਲੈਣੀ ਬਣਦੀ ਸੀ। ਸੋ ਕੁੱਲ ਮਿਲਾ ਕੇ ਜਿਹੜੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦਾ ਵੀ ਜਿਹੜਾ ਵਿਰੋਧ ਪ੍ਰਦਰਸ਼ਨ ਹੈ ਪੰਜਾਬ ਵਾਲਿਆਂ ਦਾ, ਉਹ ਵੀ ਸਿਰਫ ਵਿਰੋਧ ਪ੍ਰਦਰਸ਼ਨ ਖਬਰਾਂ ਦੀ ਸੁਰਖੀ ਦਾ ਹੀ ਹੈ ਕਿ ਪੋਸਟਰ ਪੂਸਟਰ ਗਲੇ 'ਚ ਟੰਗ ਲਓ ਤੇ ਪੰਜਾਬ ਦੇ ਚੈਨਲਾਂ ਤੇ ਤੇ ਅਖਬਾਰਾਂ ਦੇ ਵਿੱਚ ਸਾਡੀਆਂ ਸੁਰਖੀਆਂ ਬਣ ਜਾਣਗੀਆਂ। ਕੋਈ ਏਜੰਡਾ ਪਾਰਲੀਮੈਂਟ 'ਚ ਜਾਣ ਤੋਂ ਪਹਿਲਾਂ ਉਹਨਾਂ ਨੇ ਵੀ ਪੰਜਾਬ ਦੇ ਲੋਕਾਂ ਨਾਲ ਸਾਂਝਾ ਨਹੀਂ ਕੀਤਾ। ਸੋ ਹਵਾ 'ਚ ਤੀਰ ਚਲਾ ਰਹੀਆਂ ਨੇ ਪੋਲੀਟੀਕਲ ਪਾਰਟੀਆਂ, ਤੇ ਹਵਾ 'ਚ ਤੀਰ ਕਦੇ ਨਿਸ਼ਾਨੇ 'ਚ ਨਹੀਂ ਲੱਗਦਾ। ਇਹੀ ਕਾਰਨ ਹੈ ਅੱਜ ਅਸੀਂ ਪੰਜਾਬ ਲਈ ਕੁਝ ਨਹੀਂ ਲੈ ਸਕੇ। ਔਰ ਤੁਸੀਂ ਦੇਖੋ ਬਿਹਾਰ ਫਿਰ ਵੀ ਵਾਹਵਾ ਕੁਝ ਲੈ ਗਿਆ, ਔਰ ਨਿਤਿਸ਼ ਕੁਮਾਰ ਭਾਵੇਂ ਸੱਤਾ 'ਚ ਹੈ ਪਰ ਉਹ ਫਿਰ ਵੀ ਵੇਲੇ ਕੁਵੇਲੇ ਨਿਤਿਸ਼ ਕੁਮਾਰ ਬਿਹਾਰ ਦੇ ਹੱਕ 'ਚ ਕੇਂਦਰ ਨੂੰ ਅੱਖਾਂ ਵਿਖਾਉਂਦਾ। ਤੇ ਸਾਡੇ ਪੁਰਾਣੇ ਲੀਡਰ ਭਾਵੇਂ ਪ੍ਰਕਾਸ਼ ਸਿੰਘ ਬਾਦਲ ਸੀ ਤੇ ਫੁੱਲ ਦੇ ਕੇ ਤੇ ਚਾਹ ਪੀ ਕੇ ਮੁੜ ਆਉਂਦੇ ਸੀ, ਇਹਨਾਂ ਨੇ ਕਦੀ ਕੇਂਦਰ ਨੂੰ ਅੱਖਾਂ ਨਹੀਂ ਦਿਖਾਈਆਂ ਵੀ ਪੰਜਾਬ ਵਾਲੇ ਪਾਸੇ ਵੀ ਕੁਝ ਰਹਿਮ ਕਰੋ।
ਸੋ ਇਹ ਬਦਕਿਸਮਤੀ ਪੰਜਾਬ ਦੀ ਰਹੀ ਹੈ। ਇਸ ਕਰਕੇ ਉਹ ਗੱਲ ਠੀਕ ਹੈ ਕਿ ਜਿਹੜਾ ਹੁਣ ਬਜਟ ਸੈਸ਼ਨ ਹੋਇਆ, ਇਹਦੇ 'ਚ ਪੰਜਾਬ ਨੂੰ ਕੁਝ ਨਹੀਂ ਮਿਲਿਆ, ਪਰ ਸਾਡੇ ਲੀਡਰ ਵੀ ਬਰਾਬਰ ਦੇ ਜ਼ਿੰਮੇਦਾਰ ਨੇ ਕਿ ਉਹ ਪੰਜਾਬ ਦਾ ਪੱਖ ਹੀ ਚੰਗੇ ਤਰੀਕੇ ਨਾਲ ਕੇਂਦਰ ਅੱਗੇ ਰੱਖ ਨਹੀਂ ਸਕੇ, ਪੰਜਾਬ ਦੇ ਲੋਕਾਂ ਨੂੰ ਵੀ ਨਹੀਂ ਦੱਸ ਸਕੇ ਕਿ ਅਸੀਂ ਚਾਹੁੰਦੇ ਕੀ ਆ ਵੀ ਬਜਟ 'ਚ ਪੰਜਾਬ ਨੂੰ ਕੀ ਮਿਲੇ।
ਡੱਲਾ ਜੀ, ਗੱਲ ਕਰਦੇ ਆ ਸੁਖਬੀਰ ਬਾਦਲ ਦੀ, ਤੁਸੀਂ ਇੱਕ ਸ਼ਬਦ ਵਰਤਿਆ ਰਹਿਮ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੋਈ ਰਹਿਮ ਕਰਨਗੇ ਉਹਨਾਂ ਦੇ ਉੱਤੇ? ਪਾਰਟੀ ਜਿਹੜੀ ਆ ਦੁਫਾੜ ਹੋ ਚੁੱਕੀ ਹੈ, ਕੋਰ ਕਮੇਟੀ ਕੱਲ ਭੰਗ ਕਰ ਦਿੱਤੀ ਗਈ ਸੀਗੀ, ਅੱਜ ਸੁਖਬੀਰ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਜਾਂਦੇ ਆ, ਆਪਣੇ ਵੱਲੋਂ ਜਿਹੜਾ ਉਹਨਾਂ ਨੇ ਇੱਕ ਜਿਹੜਾ ਕਹਿ ਸਕਦੇ ਆ ਵੀ ਜੋ ਲਿਖਿਆ ਤਿਆਰ ਕੀਤਾ ਵੀ ਜੋ ਕੁਝ ਮਤਲਬ ਉਹਨਾਂ ਨੇ ਆਪਣੇ ਵੱਲੋਂ ਭਾਵ ਲਿਖੇ ਆ ਆਪਣੇ ਉਸ ਚਿੱਠੀ ਦੇ ਵਿੱਚ, ਉਹ ਪੱਤਰ ਜਿਹੜਾ ਉਹ ਸਬਮਿਟ ਕਰਾ ਦਿੱਤਾ। ਹੁਣ ਕੀ ਦੇਖਦੇ ਹੋ ਅਕਾਲੀ ਸਿਆਸਤ ਨੂੰ ਲੈ ਕੇ ਖੇਤਰੀ ਪਾਰਟੀਆਂ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਕੀ ਪਾਰਟੀ ਦੇ ਆਗੂ ਆਪਣੀ ਇਸ ਪਾਰਟੀ ਨੂੰ ਬਚਾਉਣ ਦੇ ਵਿੱਚ ਕਾਮਯਾਬ ਰਹਿਣਗੇ?
ਦੇਖੋ, 1 ਜੁਲਾਈ ਨੂੰ ਜਿਹੜੇ ਨਾਰਾਜ਼ ਅਕਾਲੀ ਸੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ। ਉਹਨਾਂ ਨੇ ਜਿਹੜੀ ਉਹਨਾਂ ਨੂੰ ਚਿੱਠੀ ਸੌਂਪੀ, ਖਿਮਾ ਜਾਚਨਾ ਦੀ ਉਹਨਾਂ ਨੇ ਦਰਖਾਸਤ ਕੀਤੀ ਵੀ ਅਸੀਂ ਸਜ਼ਾ ਭੁਗਤਣ ਨੂੰ ਵੀ ਤਿਆਰ ਹਾਂ। ਤੇ ਸੁਖਬੀਰ ਬਾਦਲ ਅੱਜ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵੀ ਨਤਮਸਤਕ ਹੋਏ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿਰ ਝੁਕਾ ਕੇ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਵੀ ਚਿੱਠੀ ਸੌਂਪੀ ਹੈ। ਹੁਣ ਸਵਾਲ ਇਹ ਹੈ ਕਿ ਜਿੱਦਾਂ ਦੀਆਂ ਗੱਲਾਂ ਨਾਰਾਜ਼ ਅਕਾਲੀਆਂ ਨੇ ਲਿਖੀਆਂ, ਕਿ sukhbir singh badal ਉਹਨਾਂ ਨੇ ਵੀ ਕੁਝ ਉਸੇ ਤਰਜ਼ ਤੇ ਆਪਣਾ ਜਵਾਬ ਦਿੱਤਾ? ਕਿ sukhbir singh badal ਜਿਹੜੀ ਉਹਨਾਂ ਨੇ ਚਿੱਠੀ ਸੌਂਪੀ, ਕਿ ਉਹਦਾ ਮਜਮੂਨ ਇਹੀ ਹੋਏਗਾ ਕਿ ਨਾਰਾਜ਼ ਅਕਾਲੀ ਜਿਹੜੀਆਂ ਗੱਲਾਂ ਕਰ ਰਹੇ ਨੇ, ਅਸੀਂ ਤਾਂ ਆਪ ਪਹਿਲਾਂ ਤੋਂ ਉਹੀ ਗੱਲ ਕਰ ਰਹੇ ਹਾਂ? ਭਾਵ ਕਿ sukhbir singh badal ਦਾ ਜਵਾਬ ਕੀ ਹੋਏਗਾ? ਸਾਰੀ ਜਿਹੜੀ ਅਗਲੀ ਗੱਲ ਹੈ ਹੁਣ ਉਸ ਜਵਾਬ ਤੋਂ ਸ਼ੁਰੂ ਹੋਣੀ ਹੈ। 1 ਜੁਲਾਈ ਨੂੰ ਨਾਰਾਜ਼ ਅਕਾਲੀ ਪੇਸ਼ ਹੋਏ ਸੀ, 15 ਜੁਲਾਈ ਨੂੰ 5 ਸਿੰਘ ਸਾਹਿਬਾਨਾਂ ਦੀ ਮੀਟਿੰਗ ਸੀ ਔਰ ਅੱਜ 24 ਜੁਲਾਈ ਨੂੰ ਸੁਖਬੀਰ ਬਾਦਲ ਨੇ ਆਪਣੇ ਵੱਲੋਂ ਜਵਾਬ ਦਿੱਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਸਪਸ਼ਟੀਕਰਨ ਸੌਂਪਿਆ। ਸੁਖਬੀਰ ਬਾਦਲ ਇੱਕ ਤਰੀਕੇ ਨਾਲ ਜਿਹੜਾ ਸਪਸ਼ਟੀਕਰਨ ਮੰਗਿਆ ਗਿਆ ਸੀ ਸਿੰਘ ਸਾਹਿਬ ਵੱਲੋਂ, ਜਥੇਦਾਰ ਸਾਹਿਬਾਨਾਂ ਵੱਲੋਂ, ਉਹ ਸਪਸ਼ਟੀਕਰਨ ਆਪਣਾ ਲਿਖਤੀ ਰੂਪ ਚ ਦੇ ਕੇ ਆਏ ਨੇ। ਹੁਣ 5 ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਊਗੀ, ਜਿਵੇਂ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕਿਹਾ। ਹੁਣ 5 ਸਿੰਘ ਸਾਹਿਬਾਨਾਂ ਦੀ ਜਦੋਂ ਮੀਟਿੰਗ ਹੋਏਗੀ, ਉਸ ਚਿੱਠੀ ਨੂੰ ਸਿੰਘ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ ਖੋਲ੍ਹਿਆ ਜਾਏਗਾ। ਉਸ ਚਿੱਠੀ ਦੇ ਵਿੱਚ sukhbir singh badal ਨੇ ਕਿਹੜੀਆਂ-ਕਿਹੜੀਆਂ ਚੀਜ਼ਾਂ ਲਿਖੀਆਂ, ਆਪਣੇ ਸਮੇਂ ਦੀਆਂ ਕਿਹੜੀਆਂ ਭੁੱਲਾਂ ਦਾ ਜ਼ਿਕਰ ਕੀਤਾ ਹੈ, ਕਿਹੜੇ ਪਾਰਟੀ ਵੱਲੋਂ ਬਤੌਰ ਪ੍ਰਧਾਨ ਉਹਨਾਂ ਨੇ ਗਲਤੀਆਂ ਸਵੀਕਾਰੀਆਂ ਨੇ, ਜਿਹੜੇ ਨਾਰਾਜ਼ ਅਕਾਲੀਆਂ ਨੇ ਸੁਖਬੀਰ ਬਾਦਲ ਤੇ ਇਲਜ਼ਾਮ ਲਾਏ, ਉਹਦੇ ਬਾਰੇ ਉਹ ਕੀ ਦੱਸ ਕੇ ਆਏ ਨੇ? ਡੀਜੀਪੀ ਸੁਮੇਧ ਸਿੰਘ ਸੈਣੀ ਦੀ ਨਿਯੁਕਤੀ ਪਿੱਛੇ ਕੀ ਕੇਂਦਰ ਦਾ ਵੀ ਦਬਾਅ ਸੀ? ਕੀ ਕੇਂਦਰ ਪੰਜਾਬ 'ਚ ਡੀਜੀਪੀ ਦੀ ਨਿਯੁਕਤੀ 'ਚ ਆਪਣਾ ਜ਼ੋਰ ਰੱਖਦਾ ਹੈ? ਕੀ ਡੀਜੀਪੀ ਦੀ ਨਿਯੁਕਤੀ BJP ਦੇ ਕੋਟੇ 'ਚ ਹੋਈ?
ਪਰ ਡੱਲਾ ਜੀ,
ਜੀ।
ਇੱਕ ਇੱਥੇ ਸਵਾਲ ਬੜਾ ਅਹਿਮ ਹੈ। ਸਰਬਜੀਤ ਸਿੰਘ ਖਾਲਸਾ ਜਿਹੜੇ ਆ, ਉਹ ਸਟੇਜ ਤੋਂ ਐਲਾਨ ਕਰਦੇ ਆ, ਜਦੋਂ ਇਹ ਆਪਣਾ ਰੋਡੇ ਪਿੰਡ ਦੇ ਵਿੱਚ ਇੱਕ ਸਮਾਗਮ ਸੀਗਾ, ਉਦੋਂ ਐਲਾਨ ਕਰਦੇ ਆ ਵੀ ਅਸੀਂ ਜਲਦੀ ਜਿਹੜੀ ਆ ਇੱਕ ਪਾਰਟੀ ਬਣਾਵਾਂਗੇ ਤੇ ਸਲਾਹ ਕੀਤੀ ਜਾਏਗੀ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ। ਜਿੱਥੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖਲਾਅ ਹੈ, ਉੱਥੇ ਹੀ ਇੱਕ ਓਪਰਚੁਨਿਟੀ ਵੀ ਜਿਹੜੀ ਆ ਉਹ ਬਿਲਕੁਲ ਸਾਹਮਣੇ ਖੜੀ ਹੈ। ਲੋਕ ਜਿਹੜੇ ਅਕਾਲੀ ਦਲ ਦੀ ਹਮਾਇਤ ਕਰਦੇ ਆ, ਪੰਥਕ ਵੋਟਰ ਆ, ਉਹਨਾਂ ਵਾਸਤੇ ਇੱਕ ਨਵੀਂ ਆਪਸ਼ਨ ਬਿਲਕੁਲ ਤਿਆਰ ਆ। ਇਹ ਸਭ ਦੇ ਵਿੱਚ ਸੁਖਬੀਰ ਬਾਦਲ ਜਿਹੜੇ ਆ, ਉਹਨਾਂ ਵਾਸਤੇ ਜਿਹੜਾ ਰਾਹ ਬਹੁਤ ਔਖਾ ਵੀ ਉਹ ਕੀ ਕੁਝ ਲਿਖਿਆ ਉਹਨਾਂ ਨੇ, ਕੀ ਉਹ ਸਵੀਕਾਰਦੇ ਆ, ਲੋਕ ਕਬੂਲ ਕਰਦੇ ਆ। ਸੋ ਸਿਚੁਏਸ਼ਨ ਕੁੱਲ ਮਿਲਾ ਕੇ ਸੁਖਬੀਰ ਬਾਦਲ ਵਾਸਤੇ ਬਹੁਤ ਔਖੀ ਹੋਈ ਪਈ ਆ, ਕਿਉਂਕਿ ਪੰਥਕ ਵੋਟਰਾਂ ਦੇ ਕੋਲ ਇੱਕ ਜਿਹੜਾ ਬਦਲ ਆ ਅਕਾਲੀ ਦਲ ਦਾ, ਉਹ ਬਿਲਕੁਲ ਤਿਆਰ ਬਰ ਤਿਆਰ ਖੜਾ।
ਦੇਖੋ, ਅਸੀਂ ਦੋ ਤਰੀਕੇ ਨਾਲ ਇਸ ਚੀਜ਼ ਨੂੰ ਸਮਝੀਏ। ਸਿਮਰਨਜੀਤ ਸਿੰਘ ਮਾਨ ਦੀ ਇੱਕ ਵਾਰ ਲਹਿਰ ਉੱਠੀ ਸੀ, ਪਰ ਉਹ ਵਕਤੀ ਲਹਿਰ ਨਿਕਲੀ। ਹੁਣ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ, ਇਹਨਾਂ ਦੋਵਾਂ ਨੂੰ ਆਪਣੇ ਆਪ ਨੂੰ ਸਾਬਤ ਕਰਨਾ ਪਏਗਾ। ਲਹਿਰ ਆਮ ਆਦਮੀ ਪਾਰਟੀ ਦੀ ਵੀ 2014 ਚ ਉੱਠੀ ਸੀ, ਉਹ 4 ਸੀਟਾਂ ਜਿੱਤੇ, ਪਰ 19 ਚ ਇਕੱਲਾ ਭਗਵੰਤ ਮਾਨ ਜਿੱਤਿਆ ਸੀ। ਸੋ ਇਸ ਕਰਕੇ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ, ਇਹਨਾਂ ਨੂੰ ਵੀ ਆਪਣੇ ਆਪ ਨੂੰ ਸਾਬਤ ਕਰਨਾ ਪਏਗਾ। ਸਮੁੰਦਰ ਦੀ ਲਹਿਰ ਹੋਵੇ ਜਾਂ ਲੋਕ ਲਹਿਰ ਹੋਵੇ, ਉਹ ਹਮੇਸ਼ਾ ਨਹੀਂ ਟਿਕਦੀਆਂ। ਤੁਸੀਂ ਦੱਸੋ, narinder modi ਦੀ ਲਹਿਰ ਟਿਕੀ? ਭਾਵੇਂ ਦੋ ਵਾਰ narinder modi ਜਿੱਤ ਕੇ ਸਰਕਾਰ ਬਣਾ ਗਏ ਬਹੁਮਤ 'ਚ, ਐਤਕੀ 400 ਪਾਰ ਗੱਲ ਕਰਦੇ ਸੀ, ਪਰ ਲੋਕਾਂ ਦੀ ਲਹਿਰ ਨੇ 240 ਤੇ ਰੋਕਤਾ। ਸੋ ਲਹਿਰ ਐਤਕੀ ਹੈ ਨਹੀਂ ਸੀ BJP ਦੀ ਵੀ। ਇਸ ਕਰਕੇ ਠੀਕ ਹੈ ਕਿ ਐਸਜੀਪੀਸੀ ਦੀਆਂ ਚੋਣਾਂ ਜਲਦੀ ਹੋ ਸਕਦੀਆਂ ਨੇ, ਪਰ ਜਦੋਂ ਇਹ ਨਵੀਂ ਪਾਰਟੀ ਬਣਾਉਂਦੇ ਨੇ, ਉਹਦੇ ਨਾਲ ਕੰਪੀਟੀਸ਼ਨ ਹੋਏਗਾ ਪੰਜਾਬ 'ਚ। ਸ਼੍ਰੋਮਣੀ ਅਕਾਲੀ ਦਲ ਦੇ ਰਾਹ 'ਚ ਜਾਂ ਪੰਜਾਬ 'ਚ ਜਿਹੜੀ ਪੰਥਕ ਵੋਟ ਹੈ ਉਹ ਵੰਡੀ ਜਾਏਗੀ, ਸਿੱਖ ਵੋਟ ਵੀ ਵੰਡੀ ਜਾਏਗੀ, ਔਰ ਉਹਦਾ ਕਿਤੇ ਨਾ ਕਿਤੇ ਪੰਜਾਬ 'ਚ ਫਾਇਦਾ ਜਿਹੜਾ, ਅਗਰ ਸਰਬਜੀਤ ਸਿੰਘ ਖਾਲਸਾ ਉਹਨਾਂ ਦੀ ਵੀ ਪਾਰਟੀ ਬਣਦੀ ਹੈ, ਸਿਮਰਨਜੀਤ ਸਿੰਘ ਮਾਨ ਵੱਖਰੇ ਨੇ, ਸਰਬਜੀਤ ਖਾਲਸਾ ਵੱਖਰੇ ਨੇ, ਸੁਖਬੀਰ ਬਾਦਲ ਦਾ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਨੇ, ਔਰ ਅਗਰ ਨਾਰਾਜ਼ ਅਕਾਲੀ ਅਕਾਲੀ ਦਲ 'ਚ ਰਹਿੰਦੇ ਨੇ ਠੀਕ ਹੈ, ਜੇ ਕਿਤੇ ਨਾਰਾਜ਼ ਅਕਾਲੀਆਂ ਨੇ ਕੋਈ ਵੱਖਰੀ ਪਾਰਟੀ ਪੂਰਟੀ ਬਣਾ ਲਈ, ਫਿਰ ਤਾਂ ਪੰਜਾਬ 'ਚ ਕੰਪੀਟੀਸ਼ਨ ਹੀ ਬਹੁਤ ਜ਼ਿਆਦਾ ਹੋ ਜਾਣਾ ਹੈ। ਉਸ ਕੇਸ BJP, Aam Aadmi party ਔਰ ਕਾਂਗਰਸ, ਸੋ ਕਾਂਗਰਸ ਔਰ ਆਮ ਆਦਮੀ ਪਾਰਟੀ ਇਹ ਪੇਂਡੂ ਜਿਹੜੇ ਖੇਤਰ ਨੇ ਉੱਥੇ ਵੀ ਦਖਲ ਰੱਖਦੇ ਨੇ, ਪਿੰਡਾਂ 'ਚ ਬਹੁਤ ਜ਼ਿਆਦਾ ਕੰਪੀਟੀਸ਼ਨ ਹੋ ਗਿਆ। BJP ਪਿੰਡਾਂ 'ਚ ਆਪਣੀ ਥਾਂ ਬਣਾਉਣ ਦੀ ਸਥਿਤੀ 'ਚ ਹਜੇ ਹੈ ਨਹੀਂ, ਕਿਉਂਕਿ ਜਦ ਤੱਕ ਉਹਨਾਂ ਦਾ ਕਿਸਾਨਾਂ ਨਾਲ ਰੇੜਕਾ ਨਹੀਂ ਨਿਬੜਦਾ, BJP ਪੰਜਾਬ 'ਚੋਂ ਵੱਡਾ ਕਿਸਾਨੀ ਵੋਟ ਹਾਸਲ ਨਹੀਂ ਕਰ ਸਕਦੀ। ਹਾਂ, ਆਮ ਲੋਕ ਪਿੰਡਾਂ 'ਚ ਵੀ ਸਾਡੇ ਬਹੁਤ ਸਾਰੇ ਲੋਕ ਰਹਿੰਦੇ ਨੇ ਜਿਹੜੇ BJP ਨੂੰ ਪਸੰਦ ਕਰਦੇ ਨੇ, ਉਹਨਾਂ ਨੇ ਥੋੜੀ ਬਹੁਤੀ ਵੋਟ ਪਰਸੈਂਟੇਜ ਵੀ ਵਧੀ ਹੈ ਪਿੰਡਾਂ 'ਚ, ਉਹ ਨਿਸ਼ਚਿਤ ਤੌਰ ਤੇ BJP ਨੂੰ ਵੋਟ ਪਾ ਸਕਦੇ ਨੇ, ਪਰ ਕੰਪੀਟੀਸ਼ਨ ਵਧੇਗਾ। ਅਗਰ ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਆਪਣੀ ਪਾਰਟੀ ਬਣਾਉਂਦੇ ਨੇ ਤੇ sukhbir singh badal ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਲਈ ਹੋਰ ਯਤਨ ਕਰਨੇ ਪੈਣਗੇ। ਪਰ ਮੈਂ ਜਿਹੜਾ ਪੰਜਾਬ ਦਾ ਪੈਟਰਨ ਹੈ, ਜੇ ਅਸੀਂ ਪੰਜਾਬ ਨੂੰ ਵੇਖੀਏ, ਇਸ ਵਾਰ ਕਾਂਗਰਸ ਦੀ ਹਵਾ ਨਹੀਂ ਸੀ, ਪਰ ਕਾਂਗਰਸ ਕਿਉਂ ਜਿੱਤੀ? ਅਗਰ ਵਿਰੋਧੀਆਂ ਦਾ ਵਿਰੋਧ ਵੀ ਜ਼ਿਆਦਾ ਹੋ ਜੇ ਤੇ ਕੋਈ ਅਜਿਹੀ ਪਾਰਟੀ ਜਿਹੜੀ ਭਾਵੇਂ ਜਿੱਤ ਦੀ ਸਥਿਤੀ 'ਚ ਨਾ ਹੋਵੇ, ਉਹ ਜਿੱਤ ਜਾਂਦੀ ਹੈ। ਜਿਵੇਂ 2022 'ਚ ਕਾਂਗਰਸ ਦਾ, ਅਕਾਲੀ ਦਲ ਦਾ ਔਰ BJP ਦਾ ਵਿਰੋਧ ਹੀ ਐਡਾ ਜ਼ਿਆਦਾ ਸੀ, ਆਮ ਆਦਮੀ ਪਾਰਟੀ 92 ਸੀਟਾਂ ਜਿੱਤ ਗਈ। ਭਾਵੇਂ ਆਮ ਆਦਮੀ ਪਾਰਟੀ ਦੀ ਸ਼ੁਰੂਆਤ 'ਚ ਬਹੁਤ ਜ਼ਿਆਦਾ ਹਵਾ ਨਹੀਂ ਸੀ, ਲੇਕਿਨ ਜਦੋਂ ਕਾਂਗਰਸ ਨੇ ਨਵਜੋਤ ਸਿੰਘ ਸਿੱਧੂ ਨੂੰ ਵੀ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਇਆ ਤੇ ਕਾਂਗਰਸ 'ਚ ਚਾਰਾਂ ਦਿਸ਼ਾਵਾਂ 'ਚ ਲੀਡਰ ਤੁਰਨ ਲੱਗ ਗਏ ਤੇ ਉਹ ਸਾਰਾ ਫਾਇਦਾ ਭਗਵੰਤ ਮਾਨ ਨੂੰ ਮਿਲਿਆ, ਭਗਵੰਤ ਮਾਨ ਦੀ ਇਮਾਨਦਾਰ ਛਵੀ ਨੂੰ ਮਿਲਿਆ। ਇਸ ਕਰਕੇ ਸੰਦੀਪ ਜੀ, ਬਹੁਤੀ ਵਾਰ ਪਾਰਟੀਆਂ ਦੀ ਹਵਾ ਨਹੀਂ ਹੁੰਦੀ, ਪਰ ਕਿਉਂਕਿ ਦੂਸਰਿਆਂ ਦਾ ਵਿਰੋਧ ਹੁੰਦਾ, ਇਸ ਕਰਕੇ ਉਹ ਜਿੱਤ ਜਾਂਦੀਆਂ ਨੇ। ਇਸ ਵਾਰ ਵੀ ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਦੀ ਸ਼ੁਰੂਆਤ 'ਚ ਹਵਾ ਨਹੀਂ ਸੀ, ਪਰ ਕਿਉਂਕਿ ਦੂਸਰਿਆਂ ਦਾ ਵਿਰੋਧ ਬਹੁਤ ਜ਼ਿਆਦਾ ਸੀ, ਆਮ ਆਦਮੀ ਪਾਰਟੀ ਦੇ ਪ੍ਰਤੀ ਕਿਤੇ ਨਾ ਕਿਤੇ ਨਾਰਾਜ਼ਗੀ ਆਈ। ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੋਈ, ਇਹ ਤਕਨੀਕੀ ਗਲਤੀ ਭਗਵੰਤ ਮਾਨ ਤੋਂ ਹੋਈ, ਕਿਉਂਕਿ ਭਾਵੇਂ ਸਾਰੀ ਕਾਰਵਾਈ ਦੇ ਪਿੱਛੇ BJP ਰਹੀ ਹੋਵੇ ਕੇਂਦਰ ਦੀ, ਪਰ ਭਗਵੰਤ ਮਾਨ ਦੀ ਪੁਲਿਸ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਦੇ ਤਰੀਕੇ ਨੂੰ ਬਹੁਤ ਜ਼ਿਆਦਾ ਕੰਪਲਿਕੇਟਡ ਕਰ ਗਈ। ਬੜੇ ਸਿੰਪਲ ਆਸਾਨ ਤਰੀਕੇ ਨਾਲ ਅਗਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕੀਤਾ ਹੁੰਦਾ ਤੇ ਉਹ ਗੱਲ ਉਸ ਤਰ੍ਹਾਂ ਨਹੀਂ ਸੀ ਬਣਨੀ ਜਿਹੋ ਜਿਹੀ ਬਣ ਗਈ। ਕਿਤੇ ਨਾ ਕਿਤੇ ਭਗਵੰਤ ਮਾਨ, ਦੇਖੋ ਭਗਵੰਤ ਮਾਨ ਦੀ ਸਰਕਾਰ ਇਕੱਲੀ ਤਾਂ ਜ਼ਿੰਮੇਦਾਰ ਹੈ ਨਹੀਂ। ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਕੇਂਦਰ ਦੀ ਭੂਮਿਕਾ ਸਿੱਧੇ ਤੌਰ ਤੇ ਨਹੀਂ ਤਾਂ ਅਸਿੱਧੇ ਤੌਰ ਤੇ ਜ਼ਰੂਰ ਰਹੀ ਹੋਏਗੀ, ਪਰ ਪੰਜਾਬ 'ਚ ਜਦੋਂ 24 ਦੀਆਂ ਚੋਣਾਂ ਸੀ, ਕਿਤੇ ਨਾ ਕਿਤੇ ਇੱਕ ਵਾਰੀ ਉਹਦਾ ਨੁਕਸਾਨ ਭਗਵੰਤ ਮਾਨ ਨੂੰ ਵੀ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਚੱਕਣਾ ਪਿਆ। ਇਸ ਕਰਕੇ ਹੁਣ ਅਗਰ ਸਰਬਜੀਤ ਸਿੰਘ ਔਰ ਅੰਮ੍ਰਿਤਪਾਲ ਸਿੰਘ ਜਿੱਤ ਗਏ, ਇਹਨਾਂ ਦੀ ਹਵਾ ਨਹੀਂ ਸੀ ਸ਼ੁਰੂਆਤੀ ਤੌਰ ਤੇ, ਪਰ ਹੌਲੀ ਹੌਲੀ ਹਵਾ ਬਣ ਗਈ। ਸ਼ੁਰੂਆਤ ਦੇ ਵਿੱਚ ਤਾਂ ਫਰੀਦਕੋਟ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਕਰਮਜੀਤ ਅਨਮੋਲ ਸੀ, ਉਹਨਾਂ ਦੀ ਪੂਰੀ ਹਵਾ ਸੀ, ਪਰ 5-7 ਦਿਨ ਦੇ ਵਿੱਚ ਅਖੀਰ 'ਚ ਸਰਬਜੀਤ ਸਿੰਘ ਖਾਲਸੇ ਦੀ ਹਵਾ ਬਣੀ।
ਪੂਰੀ ਹਵਾ ਸੀ।
ਇਸ ਕਰਕੇ ਸਿਆਸਤ ਦੇ ਵਿੱਚ ਜਦੋਂ ਵਿਰੋਧੀਆਂ ਦੇ ਖਿਲਾਫ ਮਾਹੌਲ ਬਣ ਜੇ ਜਾਂ ਹਵਾ ਵਿਰੋਧੀਆਂ ਦੇ ਖਿਲਾਫ ਹੋ ਜੇ, ਤੇ ਫਿਰ ਸਾਹਮਣੇ ਕੌਣ ਖੜਾ ਹੈ, ਲੋਕ ਇਹ ਨਹੀਂ ਸੋਚਦੇ। ਫਿਰ ਤਾਂ ਲੋਕ ਜਿਤਾਉਂਦੇ ਨੇ, ਜਿਵੇਂ ਸਰਬਜੀਤ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ। ਹੁਣ ਹੁਣ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਖਾਲਸਾ ਦਾ ਟੈਸਟ ਹੈ ਕਿ ਉਹ ਪੰਜਾਬ ਦੇ ਮੁੱਦਿਆਂ ਨੂੰ ਸਾਰਥਕ ਤਰੀਕੇ ਨਾਲ ਉਭਾਰਨਗੇ, ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨਗੇ। ਅਗਰ ਤਾਂ ਖਰੇ ਉਤਰਨਗੇ ਤੇ ਆਪਣੀ ਪਾਰਟੀ ਖੜੀ ਕਰ ਲੈਣਗੇ, ਅਗਰ ਖਰੇ ਨਹੀਂ ਉਤਰਨਗੇ ਤੇ ਜਿੱਥੇ ਕਈ ਸ਼੍ਰੋਮਣੀ ਅਕਾਲੀ ਦਲ ਜਾਂ ਅਕਾਲੀ ਦਲ ਕਈ ਪਹਿਲਾਂ ਬਣੇ ਪੰਜਾਬ 'ਚ, ਫਿਰ ਇੱਕ ਹੋਰ ਅਕਾਲੀ ਦਲ ਪੰਜਾਬ ਹੋਂਦ 'ਚ ਆਜੂ, ਕਿਉਂਕਿ ਸਿਮਰਨਜੀਤ ਸਿੰਘ ਮਾਨ ਵੀ ਆਪਣੇ ਤੋਂ ਬਿਨਾਂ ਕਦੀ ਕਿਸੇ ਨੂੰ ਜਿਤਾ ਨਹੀਂ ਸਕੇ। ਇੱਕ ਲਹਿਰ 'ਚ ਜਿੱਤੇ ਸੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਪਰ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਾਡਾ ਕਦੇ ਵਿਧਾਨ ਸਭਾ 'ਚ ਵੀ ਨਹੀਂ ਪਹੁੰਚਿਆ। ਸਿਮਰਨਜੀਤ ਸਿੰਘ ਮਾਨ ਵਿਧਾਨ ਸਭਾ ਦੀ ਚੋਣ ਵੀ ਨਹੀਂ ਜਿੱਤੇ, ਉਹ ਖੜੇ ਸੀਗੇ ਇੱਥੋਂ।
ਮੇਰਾ ਖਿਆਲ ਇਹਨਾਂ ਦਾ ਬੇਟਾ ਵੀ ਨਹੀਂ ਕਦੀ ਜਿੱਤਿਆ ਡੱਲਾ ਸਾਹਿਬ, ਇਮਾਨ ਸਿੰਘ ਮਾਨ, ਉਹ ਵੀ ਨਹੀਂ ਕਦੀ ਜਿੱਤੇ ਆ।
ਜਿਹੜਾ ਹਾਂ, ਦੇਖੋ ਉਹ ਵੀ ਬੜੇ ਮਿਹਨਤੀ ਨੇ। ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ, ਕਈ ਵਾਰੀ ਜਦੋਂ ਤੁਸੀਂ ਪਾਰਟੀ ਬਣਾਉਂਦੇ ਹੋ ਤੇ ਤੁਹਾਡੇ ਉੱਪਰ ਬਹੁਤ ਜ਼ਿਆਦਾ ਦਬਾਅ ਹੁੰਦਾ ਕਿ ਹੁਣ ਕਰਕੇ ਵਿਖਾਓ ਜੋ ਤੁਸੀਂ ਕਿਹਾ ਸੀ।
ਹਾਂ।
ਔਰ ਕਈ ਵਾਰੀ ਜਿੱਤ ਹੁੰਦੀ ਹੈ, ਜਿਵੇਂ ਸਿੱਧੂ ਮੂਸੇਵਾਲੇ ਦੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਬਹੁਤ ਹਵਾ ਸੀ, ਕਾਂਗਰਸ ਤਾਜ਼ੀ ਤਾਜ਼ੀ 22 ਚ ਹਾਰੀ ਸੀ, ਅਕਾਲੀ BJP ਵਾਲੇ 22 ਚ ਤਾਜ਼ੇ ਤਾਜ਼ੇ ਹਾਰੇ ਸੀ।
ਹੂੰ
ਇਸ ਕਰਕੇ 22 23 ਚ ਜਿਹੜੀਆਂ ਚੋਣਾਂ, ਜ਼ਿਮਨੀ ਚੋਣਾਂ ਹੋਈਆਂ ਸਿੱਧੂ ਮੂਸੇਵਾਲੇ ਦੇ ਮਰਡਰ ਤੋਂ ਬਾਅਦ, ਉਹ ਚ ਸਿਮਰਨਜੀਤ ਸਿੰਘ ਮਾਨ ਜਿੱਤ ਗਏ, ਕਿਉਂਕਿ ਦੂਸਰਿਆਂ ਦੇ ਪ੍ਰਤੀ ਲੋਕਾਂ ਦੀ ਨਾਰਾਜ਼ਗੀ ਸੀ। ਇਸ ਕਰਕੇ ਸੁਖਬੀਰ ਬਾਦਲ ਅੱਗੇ ਚੁਣੌਤੀ ਤਾਂ ਹੈ ਅਕਾਲੀ ਦਲ ਅੱਗੇ, ਪਰ ਇਹ ਨਹੀਂ ਵੀ ਜੇ ਸਰਬਜੀਤ ਸਿੰਘ ਖਾਲਸਾ ਜਾਂ ਅੰਮ੍ਰਿਤਪਾਲ ਨੇ ਪਾਰਟੀ ਬਣਾ ਲਈ ਤਾਂ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਜੂ। ਨਹੀਂ, ਇਹ ਨਿਰਭਰ ਕਰਦਾ ਕਿ ਜਦੋਂ ਚੋਣਾਂ ਨੇ ਉਦੋਂ ਹਵਾ ਕਿਸ ਪੱਖ ਦੀ ਹੈ ਔਰ ਸਰਬਜੀਤ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਅਗਰ ਪਾਰਟੀ ਬਣਾਉਂਦੇ ਨੇ ਤੇ ਇਹ ਕਿੰਨਾ ਕੁ ਡਿਲੀਵਰ ਕਰ ਪਾਉਂਦੇ ਨੇ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਗ੍ਰਿਫਤਾਰੀ ਨੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਦੁਚਿੱਤੀ ਪੈਦਾ ਕੀਤੀ ਹੈ। ਔਰ ਜਦੋਂ ਲੋਕਾਂ ਦੇ ਮਨਾਂ ਦੇ ਵਿੱਚ ਦੋ ਪਾਸਾ ਹੋ ਜੇ ਤੇ ਸਮਝ ਲਓ ਕਿ ਜਿਹੜੀ ਲਹਿਰ ਹੈ ਉਹ ਖਤਮ ਹੋ ਗਈ, ਤੇ ਫਿਰ ਲੋਕ ਆਪਣੇ ਹਿਸਾਬ ਨਾਲ ਸੋਚ ਸਮਝ ਕੇ ਭਵਿੱਖ ਦੇ ਫੈਸਲੇ ਕਰਦੇ।
ਕੀਤੀ ਹੈ। ਡੱਲਾ ਜੀ, ਸਵਾਲ ਇੱਥੇ ਇਹ ਵੀ ਹੈ ਵੀ ਜਿੱਦਾਂ ਤੁਸੀਂ ਕਿਹਾ ਵੀ ਅੰਮ੍ਰਿਤਪਾਲ ਦਾ ਜਿਹੜਾ ਬ੍ਰਦਰ ਆ ਉਹ ਡਰੱਗ ਕੇਸ ਦੇ ਵਿੱਚ ਫੜਿਆ ਗਿਆ ਤਾਂ ਦੁਚਿੱਤੀ ਪੈਦਾ ਹੋਈ ਆ, ਪਰ ਇੱਕ ਧਿਰ ਮੈਂ ਉਹ ਵੀ ਦੇਖਦਾ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਉਹਦੇ ਸਮਰਥਨ ਦੇ ਵਿੱਚ ਵੀ ਆ, ਜਿਹੜੇ ਫੇਰ ਉਹੀ ਗੱਲ ਕਰਦੇ ਆ ਜਿਹੜੀ ਤੁਸੀਂ ਕਰਦੇ ਹੋ ਵੀ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਜਿਹੜਾ ਢੰਗ ਤਰੀਕਾ ਚੁਣਿਆ ਉਹ ਕੋਈ ਬਹੁਤ ਵਧੀਆ ਨਹੀਂ ਆ। ਇੱਕ ਵਾਰ ਲੈ ਦੇ ਕੇ ਜਿਹੜਾ ਇਸ ਪੂਰੀ ਗਤੀਵਿਧੀ ਨੂੰ ਲੈ ਕੇ, ਇਸ ਪੂਰੇ ਪ੍ਰਕਿਰਿਆ ਨੂੰ ਲੈ ਕੇ ਜਦੋਂ ਗ੍ਰਿਫਤਾਰ ਕੀਤਾ ਜਾਂਦਾ, ਇੱਕ ਵਾਰੀ ਫੇਰ ਇਦਾਂ ਨਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਹਵਾ ਬਣੀ ਹੋਈ ਹੈ ਵੀ ਧੱਕਾ ਕੀਤਾ ਜਾ ਰਿਹਾ ਸਰਕਾਰ ਵੱਲੋਂ।
ਦੇਖੋ ਹੁਣ ਤਾਂ ਇਹ ਮਾਮਲਾ ਕਾਨੂੰਨੀ ਹੋ ਗਿਆ ਨਾ, ਸੋਸ਼ਲ ਮੀਡੀਆ ਤੇ ਲੋਕਾਂ ਨੂੰ ਹੱਕ ਹੈ ਆਪਣੀ ਭਾਵਨਾ ਰੱਖਣ ਦਾ, ਪਰ ਹੁਣ ਇਹ ਮਾਮਲਾ ਸ਼ੁੱਧ ਰੂਪ ਚ ਕਾਨੂੰਨੀ ਹੋ ਗਿਆ। ਪਰ ਮੈਂ ਇਸ ਗੱਲ ਦਾ ਹਾਮੀ ਹਾਂ ਕਿ ਅੰਮ੍ਰਿਤਪਾਲ ਸਿੰਘ ਜਿੱਤਿਆ, ਲੋਕਾਂ ਨੇ ਖਡੂਰ ਸਾਹਿਬ ਦੇ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ। ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਜਾਂ ਸਾਡੇ ਲੋਕ ਸਭਾ ਦੇ ਸਪੀਕਰ ਨੂੰ, ਇਹ ਮਨਜ਼ੂਰੀ ਦੇਣੀ ਚਾਹੀਦੀ ਹੈ, ਬਲਕਿ ਹੁਕਮ ਦੇਣੇ ਚਾਹੀਦੇ ਨੇ ਕਿਸੇ ਵੀ ਪ੍ਰਸ਼ਾਸਨ ਨੂੰ ਕਿ ਲੋਕਾਂ ਦਾ ਕੋਈ ਵੀ ਨੁਮਾਇੰਦਾ ਹੋਵੇ, ਭਾਵੇਂ ਕਿਸੇ ਵੀ ਕੇਸ ਤੋਂ ਜੇਲ੍ਹ 'ਚ ਹੋਵੇ, ਅਗਰ ਉਹ ਐਮਪੀ ਹੈ, ਅਗਰ ਉਹ ਫੰਡਾਂ ਦੀਆਂ ਚਿੱਠੀਆਂ ਸਾਈਨ ਕਰ ਸਕਦਾ, ਅਗਰ ਉਹ ਜ਼ਰੂਰੀ ਕੰਮ ਆਪਣੇ ਬਤੌਰ ਐਮਪੀ ਜੇਲ੍ਹ 'ਚ ਬੈਠਾ ਕਰ ਸਕਦਾ ਹੈ, ਤੇ ਜਾਂ ਤਾਂ ਉਹਨੂੰ ਸਕਰੀਨ ਲਾ ਕੇ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਪਾਰਲੀਮੈਂਟ ਦੇ ਸੈਸ਼ਨ ਦਾ ਹਿੱਸਾ ਵੀ ਬਣਾਓ, ਜਾਂ ਉਹਨੂੰ ਪਾਰਲੀਮੈਂਟ ਦੇ ਵਿੱਚ ਸੈਸ਼ਨ 'ਚ ਸ਼ਾਮਲ ਹੋਣ ਦੇ ਲਈ ਤੁਸੀਂ ਪੈਰੋਲ ਦਿਓ ਕਿਸੇ ਵੀ ਕੈਦੀ ਲਈ। ਅਗਰ ਮੈਂਬਰ ਪਾਰਲੀਮੈਂਟ ਜੇਲ੍ਹ 'ਚ ਰਹਿ ਕੇ ਵੀ ਮੈਂਬਰ ਪਾਰਲੀਮੈਂਟ ਹੈ, ਜਾਂ ਤਾਂ ਹੋਵੇ ਨਾ ਵੀ ਮੈਂਬਰ ਪਾਰਲੀਮੈਂਟ 'ਚ ਜੇਲ੍ਹ 'ਚ ਚੱਲ ਗਿਆ, ਉਹਦੀ ਮੈਂਬਰੀ ਖਾਰਜ ਹੋ ਗਈ ਜੀ, ਦੁਬਾਰਾ ਵੋਟਾਂ ਕਰਾ ਲਓ। ਅਗਰ ਮੈਂਬਰ ਪਾਰਲੀਮੈਂਟ ਜੇਲ੍ਹ 'ਚ ਰਹਿ ਕੇ ਬਾਕੀ ਕੰਮ ਕਰ ਸਕਦਾ ਪਾਰਲੀਮੈਂਟ ਦੇ, ਫਿਰ ਉਹ ਸੈਸ਼ਨ 'ਚ ਕਿਉਂ ਨਹੀਂ ਜਾਂਦਾ ਜਾਂ ਭੇਜਿਆ ਜਾਂਦਾ? ਇਸ
ਡੱਲਾ ਜੀ, ਉਹ ਵੀ ਪਟੀਸ਼ਨ ਪਾ ਦਿੱਤੀ ਆ ਕਿਸੇ ਨੇ ਕਿ ਉਹ ਮੈਂਬਰੀ ਜਿਹੜੀ ਹੈ ਖਾਰਜ।
ਇਹ ਜ਼ਰੂਰੀ ਹੈ। ਨਹੀਂ, ਮੈਂਬਰ ਖਾਰਜ, ਦੇਖੋ ਮੈਂ ਉਹ ਗੱਲ ਕਹਿ ਰਿਹਾ ਨਾ, ਇਹ ਤਾਂ ਹੁਣ ਸਾਡਾ ਸੰਵਿਧਾਨ ਹੈ, ਸਾਡੀ ਸੰਵਿਧਾਨ ਦੇ ਵਿੱਚ ਅਗਰ ਕੋਈ ਮੈਂਬਰ ਪਾਰਲੀਮੈਂਟ ਜੇਲ੍ਹ ਦੇ ਵਿੱਚ ਹੈ ਤੇ ਉਹ ਜੇਲ੍ਹ 'ਚੋਂ ਆਪਣਾ ਚਿੱਠੀ ਵੀ ਸਾਈਨ ਕਰਦਾ, ਚਿੱਠੀ ਵੀ ਲਿਖਦਾ, ਤੇ ਉਹਨੂੰ ਪਾਰਲੀਮੈਂਟ ਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ। ਇਹ ਲਾਜ਼ਮੀ ਹੋਣਾ ਚਾਹੀਦਾ ਮੈਂਬਰ ਪਾਰਲੀਮੈਂਟ ਦੇ ਲਈ ਕਿ ਉਹ ਆਪਣੇ ਪਾਰਲੀਮੈਂਟ ਦੇ ਵਿੱਚ ਹਾਜ਼ਰ ਹੋਵੇ, ਔਰ ਅਗਰ ਉਹ ਜੇਲ੍ਹ ਦੇ ਵਿੱਚ ਵੀ ਹੈ ਤਾਂ ਜਿਹੜੀ ਵੀ ਉੱਥੋਂ ਦੀ ਸੂਬੇ ਦੀ ਸਰਕਾਰ ਹੈ ਉਹ ਆਪਣੀ ਜੇਲ੍ਹ ਚੋਂ ਉਸ ਬੰਦੇ ਨੂੰ ਪਾਰਲੀਮੈਂਟ 'ਚ ਲੈ ਕੇ ਜਾਵੇ, ਕਿਉਂਕਿ ਜਿਹੜੀ ਨੁਮਾਇੰਦਗੀ ਹੈ ਪਾਰਲੀਮੈਂਟ ਦੇ ਵਿੱਚ ਉਹ ਅੰਮ੍ਰਿਤਪਾਲ ਸਿੰਘ ਦੀ ਨਹੀਂ ਹੈ। ਅੰਮ੍ਰਿਤਪਾਲ ਸਿੰਘ ਦੀ ਨਿੱਜੀ ਹੈਸੀਅਤ ਕੋਈ ਨਹੀਂ, ਖਡੂਰ ਸਾਹਿਬ ਦੇ ਲੋਕਾਂ ਦੀ ਨੁਮਾਇੰਦਗੀ ਹੈ ਪਾਰਲੀਮੈਂਟ ਦੇ ਵਿੱਚ। ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਦੇ ਲੋਕਾਂ ਦਾ ਨੁਮਾਇੰਦਾ ਹੈ, ਉਹਨਾਂ ਨੇ ਵੋਟਾਂ ਪਾਈਆਂ। ਇਸ ਕਰਕੇ ਦੇਸ਼ ਦੇ ਜਿਹੜੇ ਲੋਕ ਸਭਾ ਸਪੀਕਰ ਨੇ, ਮੈਨੂੰ ਲੱਗਦਾ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਹੁਕਮ ਦੇਣ ਕਿ ਅੰਮ੍ਰਿਤਪਾਲ ਨੂੰ ਪਾਰਲੀਮੈਂਟ ਦੇ ਸੈਸ਼ਨ 'ਚ ਲਿਆਂਦਾ ਜਾਵੇ, ਉਹ ਆਪਣੇ ਲੋਕਾਂ ਦੀਆਂ ਜਿਹੜੀਆਂ ਵੀ ਗੱਲਾਂ, ਕਿਉਂਕਿ ਜਿਹੜੇ ਲੋਕ ਨੇ ਉਹ ਤਾਂ ਹੁਣ ਵੀ ਚਿੱਠੀ ਲਿਖ ਸਕਦੇ ਨੇ ਅੰਮ੍ਰਿਤਪਾਲ ਸਿੰਘ ਨੂੰ ਵੀ ਸਾਡੀ ਆਹ ਸਮੱਸਿਆ ਇਹ ਪਾਰਲੀਮੈਂਟ 'ਚ ਲੈ ਕੇ ਜਾਓ, ਨਹੀਂ ਤਾਂ ਖਡੂਰ ਸਾਹਿਬ ਦੇ ਲੋਕਾਂ ਦੀ ਗੱਲ ਪਾਰਲੀਮੈਂਟ 'ਚ ਕੌਣ ਲੈ ਕੇ ਜਾਏਗਾ? ਇਸ ਕਰਕੇ ਇਹਦੇ ਤੇ ਅਗਰ ਪਟੀਸ਼ਨ ਗਈ ਹੈ, ਪਟੀਸ਼ਨ ਇਹ ਜਾਣੀ ਚਾਹੀਦੀ, ਇਹ ਨਹੀਂ ਵੀ ਉਹਦੀ ਮੈਂਬਰੀ ਖਾਰਜ ਕਰ ਦੋ। ਹੁਣ 1.5 ਲੱਖ ਜਿਹੜਾ 14.5 15 ਲੱਖ ਲੋਕਾਂ ਦਾ ਨੁਮਾਇੰਦਾ ਬਣ ਗਿਆ, 13, 14, 15 ਲੱਖ ਲੋਕਾਂ ਦਾ ਨੁਮਾਇੰਦਾ ਬਣ ਗਿਆ ਅੰਮ੍ਰਿਤਪਾਲ ਸਿੰਘ। ਇਹ ਨਹੀਂ ਵੀ ਅਗਰ ਉਹ ਜੇਲ੍ਹ 'ਚ ਹੈ ਤੇ ਅਸੀਂ ਕਹੀਏ ਜੀ ਉਹਦੀ ਮੈਂਬਰੀ ਖਾਰਜ ਕਰੋ, ਫਿਰ ਤਾਂ ਆਪਾਂ ਹਰ ਪੰਜਵੇਂ ਮਹੀਨੇ ਵੋਟਾਂ ਹੀ ਕਰਾਉਂਦੇ ਫਿਰਾਂਗੇ। ਇਹ ਨਹੀਂ, ਅਗਰ ਮੈਂਬਰ ਪਾਰਲੀਮੈਂਟ ਜੇਲ੍ਹ 'ਚ ਗਿਆ, ਸਜ਼ਾ ਤਾਂ ਨਹੀਂ ਹੋਈ ਨਾ। ਜਦੋਂ ਸਜ਼ਾ ਹੋਵੇ ਉਦੋਂ ਗੱਲ ਵੱਖਰੀ ਹੈ, ਜੇ 2 ਸਾਲ ਤੋਂ ਵੱਧ ਹੈ ਤੇ ਉਹਦੀ ਮੈਂਬਰੀ ਖਾਰਜ ਹੈ, ਫਿਰ ਤਾਂ ਉਹ ਚੋਣ ਹੀ ਨਹੀਂ ਲੜ ਸਕਦਾ। ਸਵਾਲ ਇਹ ਹੈ ਪਟੀਸ਼ਨ ਇਹ ਜਾਵੇ ਕਿ ਉਹਨੂੰ ਪਾਰਲੀਮੈਂਟ 'ਚ ਭੇਜਿਆ ਜਾਵੇ।
ਪਟੀਸ਼ਨ ਦਾ ਨਾ ਆਧਾਰ ਡੱਲਾ ਸਾਹਿਬ ਇਹ ਬਣਾਇਆ ਗਿਆ ਕਿ ਇਹ ਜਿਹੜੇ ਪੈਸੇ ਕਿੱਥੋਂ ਆਏ, ਕਿਉਂਕਿ ਅੰਮ੍ਰਿਤਪਾਲ ਨੇ ਜਦੋਂ ਨੋਮੀਨੇਸ਼ਨ ਭਰੀ ਸੀ ਉਹਨਾਂ ਨੇ 1100 ਰੁਪਏ ਦਾ ਜ਼ਿਕਰ ਕੀਤਾ ਸੀਗਾ ਕਿ ਮੇਰੇ ਕੋਲ ਕੁੱਲ ਮੇਰੇ ਬਚਤ ਖਾਤੇ ਦੇ ਵਿੱਚ, ਸੇਵਿੰਗ ਅਕਾਊਂਟ ਦੇ ਵਿੱਚ 1100 ਰੁਪਈਆ। ਤੇ ਉਸ ਤੋਂ ਬਾਅਦ ਤੁਹਾਨੂੰ ਵੀ ਪਤਾ ਕਿ ਚੋਣਾਂ ਦੇ ਉੱਤੇ ਪੈਸੇ ਖਰਚਾ ਕੀਤੇ ਜਾਂਦੇ ਆ। ਨਾਲ ਦੀ ਨਾਲ ਜ਼ਿਕਰ ਇਹ ਕੀਤਾ ਗਿਆ ਵੀ ਇਹਨਾਂ ਨੇ ਧਾਰਮਿਕ ਸਥਾਨਾਂ ਦਾ ਜਿਹੜਾ ਉਹ ਉਪਯੋਗ ਕੀਤਾ, ਉਹ ਜਿਹੜਾ ਕਿ ਨਹੀਂ ਕੀਤਾ ਜਾਣਾ ਚਾਹੀਦਾ। ਇਹ ਦੋ ਗੱਲਾਂ ਮੁੱਖ ਤੌਰ ਦੇ ਉੱਤੇ ਉਸ ਪਟੀਸ਼ਨ ਦੇ ਵਿੱਚ ਜਿਹੜੀਆਂ ਉਹ ਲਿਖੀਆਂ ਗਈਆਂ ਨੇ। ਔਰ ਪਟੀਸ਼ਨ ਪਾਉਣ ਵਾਲੇ ਵੀ ਜਿਹੜੇ ਆ ਉਹ ਵਿਕਰਮਜੀਤ ਸਿੰਘ ਆ, ਜਿਨ੍ਹਾਂ ਨੇ ਆਜ਼ਾਦ ਉਮੀਦਵਾਰੀ ਜਿਹੜੀ ਆ ਖਡੂਰ ਸਾਹਿਬ ਤੋਂ ਚੋਣ ਲੜੀ ਸੀ।
ਨਹੀਂ, ਦੇਖੋ, ਇਹ ਗੱਲ ਉਹਨਾਂ ਨੇ ਹੁਣ ਅਦਾਲਤ 'ਚ ਪਟੀਸ਼ਨ ਪਾਈ ਹੈ ਕਿਉਂਕਿ ਇਹ ਵੱਖਰਾ ਮਾਮਲਾ ਹੈ। ਮੈਨੂੰ ਲੱਗਦਾ ਇਹਦੇ 'ਚ ਅਦਾਲਤ ਫੈਸਲਾ ਕਰੂਗੀ ਕਿ ਜਦੋਂ ਕੋਈ ਵਿਅਕਤੀ ਜੇਲ੍ਹ 'ਚ ਹੈ ਤੇ ਜਿੰਨਾ ਉਹਨਾਂ ਦੇ ਪਰਿਵਾਰਕ ਮੈਂਬਰ ਪੈਸਾ ਇਕੱਠਾ ਕਰਕੇ ਲਾ ਸਕਦੇ ਨੇ, ਉਹਨਾਂ ਨੇ ਲਾਇਆ ਵੀ ਹੋਣਾ, ਲੋਕਾਂ ਨੇ ਵੀ ਪੈਸਾ ਦਿੱਤਾ ਹੋਣਾ, ਪਰ ਉਹਦਾ ਹਿਸਾਬ ਤਾਂ ਚੋਣ ਕਮਿਸ਼ਨ ਨੂੰ ਦੇਣਾ ਪੈਂਦਾ ਨਾ। ਉਹ ਚੋਣ ਕਮਿਸ਼ਨ ਨੂੰ ਉਹਨਾਂ ਨੇ ਹਿਸਾਬ ਕਿਤਾਬ ਆਪਣਾ ਦਿੱਤਾ ਹੋਣਾ ਜਾਂ ਉਹ ਦੇਣ ਦੀ ਪ੍ਰਕਿਰਿਆ ਚੱਲ ਰਹੀ ਹੋਣੀ ਹੈ। ਦੇਖੋ, ਅਗਰ ਫੰਡਾਂ 'ਚ ਕੋਈ ਗੜਬੜੀ ਹੈ, ਉਹ ਇੱਕ ਵੱਖਰਾ ਮਾਮਲਾ ਹੈ, ਉਹ ਅਦਾਲਤ ਦੇਖੂਗੀ। ਜਿਹੜੀ ਉਹਨਾਂ ਨੇ ਪਟੀਸ਼ਨ ਲਾਈ ਹੈ, ਉਹ ਪਟੀਸ਼ਨ ਦਾ ਜਦੋਂ ਫੈਸਲਾ ਆਏਗਾ, ਸੁਣਵਾਈ ਅਧੀਨ ਪਟੀਸ਼ਨ ਆਏਗੀ, ਉਦੋਂ ਜ਼ਰੂਰ ਇਹ ਸਾਰੇ ਪੱਖ ਮੈਨੂੰ ਲੱਗਦਾ ਵਿਚਾਰੇ ਜਾਣਗੇ। ਪਰ ਮੈਂ ਵੱਡੇ ਤੌਰ ਤੇ ਇਹ ਕਹਿ ਰਿਹਾ, ਉਹ ਠੀਕ ਹੈ, ਅਗਰ ਉਹਨਾਂ ਨੇ ਗਲਤ ਤਰੀਕੇ ਨਾਲ ਪੈਸੇ ਇਕੱਠੇ ਕਰਕੇ ਲਾਏ ਨੇ ਤੇ ਉਹ ਅਦਾਲਤ ਦੇਖੇਗੀ। ਮੈਂ ਨਹੀਂ ਕਹਿੰਦਾ ਕਿ ਉਹਨਾਂ ਨੇ ਗਲਤ ਲਾਏ ਨੇ ਜਾਂ ਨਹੀਂ ਲਾਏ ਨੇ, ਪਰ ਮੇਰਾ ਕੰਸਰਨ ਇਹ ਹੈ ਕਿ ਕੋਈ ਵੀ ਮੈਂਬਰ ਪਾਰਲੀਮੈਂਟ ਹੈ, ਉਹਨੂੰ ਪਾਰਲੀਮੈਂਟ ਦੇ ਸੈਸ਼ਨ 'ਚ ਬੈਠਣ ਦੀ ਇਜਾਜ਼ਤ ਹੋਣੀ ਚਾਹੀਦੀ। ਅਗਰ ਭਾਰਤ ਦਾ ਚੋਣ ਕਮਿਸ਼ਨ ਜੇਲ੍ਹ ਬੈਠੇ ਵਿਅਕਤੀ ਨੂੰ ਚੋਣ ਲੜਨ ਦੀ ਇਜਾਜ਼ਤ ਦੇ ਸਕਦਾ ਹੈ, ਸਾਡਾ ਕਾਨੂੰਨ ਤੇ ਸੰਵਿਧਾਨ ਹੀ ਇਜਾਜ਼ਤ ਦੇ ਰਿਹਾ ਨਾ, ਅਗਰ ਕੋਈ ਵਿਅਕਤੀ ਜੇਲ੍ਹ 'ਚ ਬੈਠਾ ਚੋਣ ਲੜ ਸਕਦਾ ਹੈ ਤੇ ਫਿਰ ਉਹਨੂੰ ਪਾਰਲੀਮੈਂਟ ਦੇ ਸੈਸ਼ਨ 'ਚ ਜਾਣ ਤੋਂ ਰੋਕ ਕਿਉਂ? ਇਹ ਸੁਪਰੀਮ ਕੋਰਟ ਦੇ ਸੰਵਿਧਾਨਿਕ ਬੈਂਚ ਕੋਲੇ ਮਾਮਲਾ ਜਾਣਾ ਚਾਹੀਦਾ ਔਰ ਇਹਦੇ ਤੇ ਫੈਸਲਾ ਹੋਣਾ ਚਾਹੀਦਾ।
ਜੀ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਖਬਰ ਪੜਤਾਲ ਵਾਸਤੇ ਦਿੰਦੇ ਹੋ, ਖਬਰਾਂ ਪੂਰੀ ਤਫਸੀਲ ਦੇ ਨਾਲ ਦੱਸਦੇ ਹੋ। ਲੋਕ ਇਸ ਨੂੰ ਜਿਹੜਾ ਪਸੰਦ ਵੀ ਕਰਦੇ ਆ, ਉਹ ਖਬਰ ਜਿਹੜੀ ਆ ਸਮਝਣ ਤੱਕ ਪਹੁੰਚ ਜਾਂਦੇ ਆ, ਉਹਨਾਂ ਨੂੰ ਖਬਰ ਜਿਹੜੀ ਆ ਉਹ ਸਮਝ ਆ ਜਾਂਦੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ ਤੁਹਾਡਾ ਵੀ। ਔਰ 2-3 ਦਿਨ, 4-5 ਦਿਨ ਪਿਛਲੇ ਗੈਰ ਹਾਜ਼ਰੀ ਰਹੀ ਅਸਲ 'ਚ ਕਿਉਂਕਿ ਮੇਰੇ ਗਲੇ ਦੇ ਵਿੱਚ ਤਕਲੀਫ ਹੈ ਆਵਾਜ਼ ਦੀ, ਸੋ ਥੋੜਾ ਜਿਹਾ ਮੈਨੂੰ ਡਾਕਟਰਾਂ ਨੇ ਇੱਕ ਇੱਕ ਦਿਨ ਰੁਕ ਕੇ ਥੋੜਾ ਜਿਹਾ ਆਰਾਮ ਦੇਣ ਲਈ ਗਲੇ ਲਈ ਕਿਹਾ ਸੀ, ਪਰ ਹੁਣ ਕਿਉਂਕਿ ਮੈਂ ਦੇਖਿਆ ਵੀ ਉਹਦੇ ਨਾਲ ਬਹੁਤਾ ਫਰਕ ਨਹੀਂ ਪਿਆ ਤੇ ਹੁਣ ਜਿਹੜਾ ਅਗਲਾ ਟ੍ਰੀਟਮੈਂਟ ਹੈ ਐਕਸ-ਰੇ ਵਗੈਰਾ ਹੋਣ ਦਾ, ਉਹ ਹੁਣ ਅਗਲਾ ਟ੍ਰੀਟਮੈਂਟ ਸ਼ੁਰੂ ਕਰਾਂਗੇ। ਇਸ ਕਰਕੇ ਹੁਣ ਮੈਂ ਭਾਵੇਂ ਥੋੜਾ ਹੌਲੀ ਬੋਲਾਂ ਕਿਉਂਕਿ ਮੈਨੂੰ ਜ਼ੋਰ ਲਾ ਕੇ ਬੋਲਣਾ ਪੈਂਦਾ, ਪਰ ਆਪਾਂ ਜਿਹੜਾ ਪ੍ਰੋਗਰਾਮ ਹੈ ਹੁਣ ਅੱਜ ਤੋਂ ਬਿਲਕੁਲ ਰੈਗੂਲਰ ਕਰਾਂਗੇ। ਹੁਣ ਸਵੇਰੇ ਸ਼ਾਮ ਦੇ ਵੀ ਜਿਹੜੇ ਸਾਡੇ ਖਬਰ ਪੜਤਾਲ ਦੇ ਐਪੀਸੋਡ ਨੇ ਉਹ ਹੁਣ ਰੈਗੂਲਰ ਹੋਇਆ ਕਰਨਗੇ। ਸੋ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਜ਼ਰੂਰ ਆਪਣੀ ਗੱਲ ਸਾਂਝੀ ਕਰ ਸਕਦੇ ਹੋ, ਮੈਂ ਤੁਹਾਡਾ ਵਿਚਾਰ ਵੀ ਅੱਗੇ ਵਧਾਵਾਂਗਾ। ਤੁਹਾਡਾ ਵੀ ਸੰਦੀਪ ਜੀ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਸਰ।